ਪੰਜਾਬ ਦੇ ਤੇਰਾਂ ਮੈਂਬਰ ਪਾਰਲੀਮੈਂਟ ਸਵੇਰੇ ਸਹੁੰ ਚੁੱਕਣਗੇ, ਪਰ ਅੰ.ਮ੍ਰਿ.ਤ.ਪਾਲ ਸਿੰਘ ਤੋਂ ਬਿਨਾ ਬਾਰਾਂ ਐਮਪੀ ਉਹ ਭਲਕੇ ਸਹੁੰ ਚੁੱਕਣਗੇ। ਅੰ.ਮ੍ਰਿ.ਤ.ਪਾਲ ਸਿੰਘ ਹੋਰੀ ਦਾ ਨਾਮ ਸੂਚੀ 'ਚ ਹੈਗਾ, ਪਰ ਉਹ ਸਵੇਰੇ ਸਹੁੰ ਨਹੀਂ ਚੁੱਕ ਰਹੇ, ਇਹਦੇ ਅਸਾਰ ਕਾਫੀ ਜ਼ਿਆਦਾ ਨੇ। ਉਹ ਅਰਜ਼ੀ ਦੇ ਹਵਾਲੇ ਨਾਲ ਮਨਜ਼ੂਰੀ ਮੰਗੀ ਗਈ ਹੈ ਕਿ ਸਾਨੂੰ ਇਸ ਗੱਲ ਦੀ ਮਨਜ਼ੂਰੀ ਦਿੱਤੀ ਜਾਵੇ ਕਿ ਅੰ.ਮ੍ਰਿ.ਤ.ਪਾਲ ਸਿੰਘ ਜੇਲ੍ਹ ਤੋਂ ਬਾਹਰ ਆ ਕੇ ਬਤੌਰ ਸੰਸਦ ਮੈਂਬਰ ਸਹੁੰ ਚੁੱਕ ਲੈਣ। ਹੁਣ ਇਹ ਸਾਰੀ ਕਾਰਵਾਈ ਇਸ ਚਿੱਠੀ ਤੇ ਨਿਰਭਰ ਕਰਦੀ ਹੈ ਕਿ ਉਹ ਕਦੋਂ ਚਿੱਠੀ ਤੇ ਮਨਜ਼ੂਰੀ ਵਾਲੀ ਮੋਹਰ ਲੱਗਦੀ ਹੈ। ਕਹਿੰਦੇ ਜੀ ਪੰਜਾਬ ਦੇ ਵਿੱਚ ਇਸ ਮੁਫਤ ਬੱਸ ਸਫ਼ਰ ਵਾਲੀ ਯੋਜਨਾ ਦੇ ਉੱਤੇ, ਬੀਬੀਆਂ ਵਾਲੀ ਮੁਫਤ ਬੱਸ ਸਫ਼ਰ ਯੋਜਨਾ ਦੇ ਉੱਤੇ ਇੱਕ ਨਵੇਂ ਪੱਖ ਤੋਂ ਚਰਚਾ ਕੀਤੀ ਜਾ ਰਹੀ ਹੈ ਕਿ ਆਧਾਰ ਕਾਰਡ ਨੂੰ ਬੰਦ ਕਰੋ, ਆਧਾਰ ਕਾਰਡ ਤੇ ਆਧਾਰ ਤੇ ਮੁਫਤ ਬੱਸ ਸਫ਼ਰ ਬੰਦ ਕਰੋ, ਆਪਾਂ ਇਹਦੇ ਲਈ ਇੱਕ ਸਪੈਸ਼ਲ ਕਾਰਡ ਲਿਆਓ। ਪਰ ਕਹਿੰਦੇ ਪ੍ਰਤੀ ਬੀਬੀ ਹਰੇਕ ਚਿਹਰੇ ਦੀ ਪਹਿਚਾਣ ਦੇ ਆਧਾਰ ਤੇ ਇਹ ਡਾਟਾ ਨਹੀਂ ਕੱਢਿਆ ਜਾ ਪਾ ਰਿਹਾ ਜੇ ਕਿ ਹਾਂ ਭਾਈ ਕਿੰਨਾ। ਕਹਿੰਦੇ ਉਹਦੇ ਲਈ ਔਖਾ ਪ੍ਰਕਿਰਿਆ ਹੋ ਤਾਂ ਸਕਦੀ ਹੈ ਆਧਾਰ ਕਾਰਡ ਦੇ ਆਧਾਰ ਤੇ, ਪਰ ਕਹਿੰਦੇ ਔਖੀ ਪ੍ਰਕਿਰਿਆ। ਕਹਿੰਦੇ ਕੁਝ ਉੱਧਰੋਂ ਆਏ ਸੀ ਕਿ ਸਾਡੇ ਕੰਮ ਤੇ ਅਸਰ ਪੈਂਦਾ, ਕੁਝ ਆਲੇ ਦੁਆਲੇ ਦੇ ਪੰਜਾਬ ਵਾਲੇ ਔਰ ਹਰਿਆਣਾ ਦੇ ਪਿੰਡਾਂ ਦੇ ਲੋਕ ਆਏ, ਉਹਨਾਂ 'ਚ ਨੌਕਰੀ ਪੇਸ਼ੇ ਵਾਲੇ ਵੀ ਹੈ, ਕੰਮਕਾਰ ਵਾਲੇ ਪੜ੍ਹਨ ਵਾਲੇ ਵੀ ਹੈ, ਤੇ ਪਿੰਡਾਂ ਦੇ ਆਮ ਕਿਸਾਨ ਪਰਿਵਾਰਾਂ ਨਾਲ ਵੀ ਜਾਂ ਹੋਰ ਵੱਖ-ਵੱਖ ਵਰਗਾਂ ਨਾਲ ਵੀ। ਸੋ ਕਹਿੰਦੇ ਸੌ ਦੇ ਕਰੀਬ ਬੰਦਾ ਇਕੱਠਾ ਹੋ ਕੇ ਕਹਿੰਦੇ ਅਸੀਂ ਗੱਲ ਕਰਨ ਆਏ ਹਾਂ ਕਿਸਾਨ ਜਥੇਬੰਦੀਆਂ ਨਾਲ, ਤੇ ਕਿਸਾਨ ਜਥੇਬੰਦੀਆਂ ਕਹਿੰਦੀਆਂ ਨਹੀਂ ਜੀ ਇਹ ਤਾਂ ਸਟੇਜ ਖੋਹਣ ਆਏ ਸੀ। Global punjab tv ਦੇ ਸਾਰੇ ਦਰਸ਼ਕਾਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਸੀਂ ਵੇਖ ਰਹੇ ਹੋ global punjab tv ਤੇ ਮੈਂ ਲੈ ਕੇ ਹਾਜ਼ਰ ਹਾਂ ਪ੍ਰੋਗਰਾਮ GLOBAL DISCUSSION। ਨਵੀਂ ਸਰਕਾਰ, ਨਵਾਂ ਸੈਸ਼ਨ, ਨਵੀਂ ਸ਼ੁਰੂਆਤ ਤੇ ਨਵੇਂ ਸੰਸਦ ਮੈਂਬਰਾਂ ਦਾ ਸਹੁੰ ਚੁੱਕ ਸਮਾਗਮ। ਬਿਲਕੁਲ ਜੀ, ਅੱਜ ਅਠਾਰਵੀਂ ਲੋਕ ਸਭਾ ਦਾ ਸੈਸ਼ਨ ਸ਼ੁਰੂ ਹੋਇਆ ਤੇ ਬਕਾਇਦਾ ਤੌਰ ਤੇ ਸਭ ਤੋਂ ਪਹਿਲਾਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਰਾਂ ਨੇ ਬਤੌਰ ਸੰਸਦ ਮੈਂਬਰ ਸਹੁੰ ਚੁੱਕੀ, ਫਿਰ ਉਹਨਾਂ ਦੇ ਕੈਬਨਿਟ ਦੇ ਜਿਹੜੇ ਲੋਕ ਸਭਾ ਦੇ ਮੈਂਬਰ ਨੇ ਉਹਨਾਂ ਨੇ ਸਹੁੰ ਚੁੱਕੀ। ਇਹ ਸਾਰੀ ਪ੍ਰਕਿਰਿਆ ਦੇ ਵਿਚਾਲੇ ਇਹ ਵੀ ਤੈਅ ਹੋ ਗਿਆ ਕਿ ਪੰਜਾਬ ਦੇ ਚੁਣੇ ਹੋਏ ਤੇਰਾਂ ਮੈਂਬਰ ਪਾਰਲੀਮੈਂਟਾਂ ਦੀ ਜਿਹੜੀ ਸੂਚੀ ਜਾਰੀ ਹੋਈ ਹੈ ਉਹ ਤਰੀਕ ਭਲਕੇ ਦੀ ਹੈ ਜੀ, ਕਿ ਪੰਜਾਬ ਦੇ ਤੇਰਾਂ ਮੈਂਬਰ ਪਾਰਲੀਮੈਂਟ ਸਵੇਰੇ ਸਹੁੰ ਚੁੱਕਣਗੇ, ਪਰ ਅੰ.ਮ੍ਰਿ.ਤ.ਪਾਲ ਸਿੰਘ ਤੋਂ ਬਿਨਾਂ ਬਾਰਾਂ ਐਮਪੀ ਉਹ ਭਲਕੇ ਸਹੁੰ ਚੁੱਕਣਗੇ। ਅੰ.ਮ੍ਰਿ.ਤ.ਪਾਲ ਸਿੰਘ ਹੋਰੀ ਦਾ ਨਾਮ ਸੂਚੀ 'ਚ ਹੈਗਾ, ਪਰ ਉਹ ਸਵੇਰੇ ਸਹੁੰ ਨਹੀਂ ਚੁੱਕ ਰਹੇ, ਇਹਦੇ ਅਸਾਰ ਕਾਫੀ ਜ਼ਿਆਦਾ ਨੇ। ਹੁਣ ਇਸ ਪੜਾਅ ਨੂੰ ਜੇਕਰ ਆਪਾਂ ਸਮਝਣਾ ਹੋਵੇ ਤਾਂ ਬਿਲਕੁਲ ਨਵੇਂ ਸੈਸ਼ਨ ਦੇ ਵਿੱਚ ਸਭ ਤੋਂ ਪਹਿਲਾਂ ਇੱਕ ਤੌਰ ਤੇ ਆਰਜੀ ਤੌਰ ਤੇ ਸਪੀਕਰ ਦੀ ਨਿਯੁਕਤੀ ਹੁੰਦੀ ਹੈ, ਜਿਨ੍ਹਾਂ ਨੂੰ ਰਾਸ਼ਟਰਪਤੀ ਹੋਰਾਂ ਵੱਲੋਂ ਸਹੁੰ ਚੁਕਾਈ ਗਈ। ਉਸ ਤੋਂ ਬਾਅਦ ਫਿਰ ਪ੍ਰਧਾਨ ਮੰਤਰੀ ਤੇ ਉਹਨਾਂ ਦੇ ਕੈਬਨਿਟ ਦੇ ਜਿਹੜੇ ਮੰਤਰੀ ਜਿਹੜੇ ਲੋਕ ਸਭਾ ਦੇ ਮੈਂਬਰ ਨੇ ਉਹਨਾਂ ਨੇ ਬਤੌਰ ਸੰਸਦ ਮੈਂਬਰ ਦੀ ਸਹੁੰ ਚੁੱਕੀ ਤੇ ਉਸ ਤੋਂ ਬਾਅਦ ਫਿਰ ਹੋਰ ਮੈਂਬਰਾਂ ਦੀ ਸਹੁੰ ਚੁਕਾਈ ਦਾ ਪ੍ਰੋਗਰਾਮ ਸ਼ੁਰੂ ਹੁੰਦਾ। ਇਸ ਕੜੀ ਦੇ ਵਿੱਚ ਪੰਜਾਬ ਸਣੇ ਕੁਝ ਮੈਂਬਰਾਂ ਨੂੰ ਹੋਰਨਾਂ ਸੂਬਿਆਂ ਦੇ ਨੂੰ ਜਿਨ੍ਹਾਂ ਨੂੰ ਕੱਲ੍ਹ ਦੀ ਤਰੀਕ ਮਿਲੀ ਆ, ਮਤਲਬ ਪੱਚੀ ਤਰੀਕ ਨੂੰ, ਪੱਚੀ ਜੂਨ ਨੂੰ ਦਿਨ ਮੰਗਲਵਾਰ ਨੂੰ ਸਹੁੰ ਚੁੱਕਣੀ ਆ, ਉਹਨਾਂ 'ਚ ਪੰਜਾਬ ਦੇ ਤੇਰਾਂ ਦੇ ਤੇਰਾਂ ਸੰਸਦ ਮੈਂਬਰਾਂ ਦੇ ਨਾਮ ਨੇ, ਜਿਨ੍ਹਾਂ ਦੇ ਵਿੱਚ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਅੰ.ਮ੍ਰਿ.ਤ.ਪਾਲ ਸਿੰਘ ਹੋਰਾਂ ਦਾ ਨਾਮ ਵੀ ਸ਼ਾਮਲ ਹੈ। ਮਤਲਬ ਸੰਸਦ ਵੱਲੋਂ ਜਾਰੀ ਸੂਚੀ ਦੇ ਅਨੁਸਾਰ ਤੇ ਪੰਜਾਬ ਦੇ ਚੁਣੇ ਹੋਏ ਤੇਰਾਂ ਸੰਸਦ ਮੈਂਬਰ ਭਲਕੇ ਸਹੁੰ ਚੁੱਕਣਗੇ, ਪਰ ਅੰ.ਮ੍ਰਿ.ਤ.ਪਾਲ ਸਿੰਘ ਹੋਰਾਂ ਦੇ ਵਕੀਲ ਦੇ ਹਵਾਲੇ ਨਾਲ ਜਾਂ ਕਾਨੂੰਨੀ ਮਾਹਿਰਾਂ ਦੇ ਹਵਾਲੇ ਨਾਲ ਉਹ ਕਹਿੰਦੇ ਭਲਕੇ ਸਹੁੰ ਚੁੱਕਣਾ ਸੰਭਵ ਨਜ਼ਰ ਨਹੀਂ ਆਉਂਦਾ ਅੰ.ਮ੍ਰਿ.ਤ.ਪਾਲ ਸਿੰਘ ਹੋਰਾਂ ਦਾ।
ਬੇਸ਼ੱਕ ਇੱਕ ਨਿਯਮ ਹੈਗਾ ਕਿ ਤੁਸੀਂ ਲੋਕ ਫਤਵੇ ਨਾਲ ਮੈਂਬਰ ਪਾਰਲੀਮੈਂਟ ਬਣ ਗਏ ਹੋ, ਪਰ ਤੁਹਾਡੀ ਸੰਸਦੀ ਤਦੇ ਬਰਕਰਾਰ ਰਹਿੰਦੀ ਹੈ ਜਦੋਂ ਤੁਸੀਂ ਬਤੌਰ ਸੰਸਦ ਮੈਂਬਰ ਸਹੁੰ ਚੁੱਕਦੇ ਹੋ। ਉਸ ਤੋਂ ਬਾਅਦ ਵੀ ਤੁਹਾਡੀ ਉੱਥੇ ਹਾਜ਼ਰੀ ਵੀ ਬਹੁਤ ਅਹਿਮੀਅਤ ਰੱਖਦੀ ਹੈ। ਜੇ ਤੁਸੀਂ ਗੈਰ ਹਾਜ਼ਰ ਵੀ ਰਹਿਣਾ ਤਾਂ ਵੀ ਤੁਹਾਨੂੰ ਉਸ ਦੀ ਜਾਣਕਾਰੀ ਦੇਣੀ ਪੈਂਦੀ ਹੈ। ਜੇਕਰ ਤੁਸੀਂ ਲਗਾਤਾਰ ਗੈਰ ਹਾਜ਼ਰ ਰਹਿੰਦੇ ਤਾਂ ਤੁਹਾਡੀ ਸੰਸਦੀ ਖਾਰਜ ਵੀ ਹੋ ਸਕਦੀ ਹੁੰਦੀ ਹੈ। ਸੋ ਇਸ ਹਵਾਲੇ ਨਾਲ ਇਹ ਤੈਅ ਹੈ ਕਿ ਅੰਮ੍ਰਿਤਪਾਲ ਸਿੰਘ ਹੋਰਾਂ ਨੂੰ ਬਾਹਰ ਲਿਆ ਕੇ ਜਾਂ ਇੱਕ ਦਿਨ ਦੀ ਆਰਜੀ ਪੈਰੋਲ ਤੇ ਲਿਆ ਕੇ, ਕਿਉਂਕਿ ਉਹ ਉਹ ਜ਼ਮਾਨਤ ਨਹੀਂ, ਆਰਜੀ ਪੈਰੋਲ ਹੋਏਗੀ ਜਾਂ ਇੱਕ ਦਿਨ ਦੀ ਪੈਰੋਲ ਹੋਏਗੀ ਜਾਂ ਕੁਝ ਸਮੇਂ ਲਈ ਹੋਏਗਾ ਕਿ ਉਹਨਾਂ ਨੂੰ ਜੇਲ੍ਹ ਤੋਂ ਸਿੱਧਾ ਸੰਸਦ ਲਿਆਂਦਾ ਜਾਵੇ ਤੇ ਸਹੁੰ ਚੁਕਾ ਕੇ ਵਾਪਸ ਜੇਲ੍ਹ ਛੱਡ ਦਿੱਤਾ ਜਾਵੇ। ਉਹਦੇ ਲਈ ਇੱਕ ਪ੍ਰਕਿਰਿਆ, ਤੇ ਉਸ ਪ੍ਰਕਿਰਿਆ ਦੇ ਹਵਾਲੇ ਜੇਕਰ ਸਮਝਣਾ ਹੋਵੇ ਤਾਂ ਐਡਵੋਕੇਟ ਉਹਨਾਂ ਦੇ ਜਿਹੜੇ ਰਾਜਦੇਵ ਸਿੰਘ ਖਾਲਸਾ ਨੇ, ਉਹ ਕਹਿੰਦੇ ਜੀ ਪੱਚੀ ਜੂਨ ਨੂੰ ਭਲਕੇ ਨੂੰ ਜਦੋਂ ਪੰਜਾਬ ਦੇ ਬਾਕੀ ਬਾਰਾਂ ਮੈਂਬਰ ਪਾਰਲੀਮੈਂਟ ਸਹੁੰ ਚੁੱਕਣਗੇ, ਉਸ ਸਮੇਂ ਅੰਮ੍ਰਿਤਪਾਲ ਸਿੰਘ ਦਾ ਸਹੁੰ ਚੁੱਕਣਾ ਸੰਭਵ ਨਹੀਂ ਲੱਗਦਾ, ਕਿਉਂਕਿ ਉਹਦੇ ਲਈ ਇੱਕ ਪ੍ਰਕਿਰਿਆ ਹੈ, ਉਹ ਪ੍ਰਕਿਰਿਆ ਮਨਜ਼ੂਰੀ ਵਾਲੀ ਆ। ਤੇ ਉਹਨਾਂ ਨੇ ਇੱਕ ਹੋਰ ਹਵਾਲਾ ਵੀ ਦਿੱਤਾ। ਉਹ ਕਹਿੰਦੇ ਕਿ ਅਕਸਰ ਜਦੋਂ ਸਹੁੰ ਚੁੱਕ ਸਮਾਗਮ ਹੁੰਦਾ ਹੈ ਤਾਂ ਉਹਦੇ ਲਈ ਸੰਸਦ ਮੈਂਬਰਾਂ ਦੇ ਨਾਮ ਜਿਵੇਂ ਸੂਚੀ 'ਚ ਜਾਰੀ ਤਾਂ ਹੁੰਦੇ ਨੇ, ਪਰ ਉਹਨਾਂ ਨੂੰ ਫੋਨ ਤੇ ਇਤਲਾਹ ਵੀ ਕੀਤੀ ਜਾਂਦੀ ਹੈ। ਹੁਣ ਅੰਮ੍ਰਿਤਪਾਲ ਸਿੰਘ ਹੋਰਾਂ ਦਾ ਕਹਿੰਦੇ ਜਿਹੜਾ ਫੋਨ ਨੰਬਰ ਦਿੱਤਾ ਹੋਇਆ ਉਸ ਦੇ ਉੱਤੇ ਵੀ ਇਤਲਾਹ ਨਹੀਂ ਆਈ, ਮਤਲਬ ਉਹ ਸਿੱਧਾ ਅੰਮ੍ਰਿਤਪਾਲ ਦਾ ਨਾ ਹੋ ਕੇ ਉਹਨਾਂ ਦੇ ਵਕੀਲ ਦਾ ਜਾਂ ਘਰਦਿਆਂ ਦਾ ਕਿਸੇ ਨੰਬਰ ਦਾ ਹੋ ਸਕਦਾ। ਸੋ ਕਹਿੰਦੇ ਉਹਦੇ ਉੱਪਰ ਵੀ ਕੋਈ ਇਤਲਾਹ ਨਹੀਂ ਆਈ। ਪਰ ਇਹ ਵੀ ਉਹਨਾਂ ਨੇ ਨਾਲ ਹੀ ਦੁਹਰਾਇਆ ਕਿ ਹਾਂ, ਉਹਦੇ ਲਈ ਬਕਾਇਦਾ ਤੌਰ ਤੇ ਇਹ ਸਹੁੰ ਚੁੱਕਣ ਦੇ ਲਈ ਬਕਾਇਦਾ ਤੌਰ ਤੇ ਇੱਕ ਅਰਜੀ ਸੰਬੰਧਿਤ ਜ਼ਿਲ੍ਹੇ ਦੇ ਡੀਸੀ ਨੂੰ ਔਰ ਪੰਜਾਬ ਦੇ ਗ੍ਰਹਿ ਵਿਭਾਗ ਨੂੰ ਭੇਜੀ ਗਈ ਆ। ਉਹ ਅਰਜੀ ਦੇ ਹਵਾਲੇ ਨਾਲ ਮਨਜ਼ੂਰੀ ਮੰਗੀ ਗਈ ਹੈ ਕਿ ਸਾਨੂੰ ਇਸ ਗੱਲ ਦੀ ਮਨਜ਼ੂਰੀ ਦਿੱਤੀ ਜਾਵੇ ਕਿ ਅੰਮ੍ਰਿਤਪਾਲ ਸਿੰਘ ਜੇਲ੍ਹ ਤੋਂ ਬਾਹਰ ਆ ਕੇ ਬਤੌਰ ਸੰਸਦ ਮੈਂਬਰ ਸਹੁੰ ਚੁੱਕ ਲੈਣ। ਹੁਣ ਇਹ ਸਾਰੀ ਕਾਰਵਾਈ ਇਸ ਚਿੱਠੀ ਤੇ ਨਿਰਭਰ ਕਰਦੀ ਹੈ ਕਿ ਉਹ ਕਦੋਂ ਚਿੱਠੀ ਤੇ ਮਨਜ਼ੂਰੀ ਵਾਲੀ ਮੋਹਰ ਲੱਗਦੀ ਆ, ਕਿਉਂਕਿ ਇਹ ਸਰਕਾਰ ਕੋਲ ਪਾਵਰ ਹੈਗੀ ਸੀ, ਉਹਨਾਂ ਨੇ ਆਪਣੀ ਉਹ ਪਾਵਰ ਵਰਤੀ, ਜਿਹਨੂੰ ਲੈ ਕੇ ਸਵਾਲ ਵੀ ਖੜੇ ਹੁੰਦੇ ਰਹੇ ਕਿ ਵੀ ਬਿਨਾਂ ਕਿਸੇ ਦੋਸ਼ ਸਾਬਤ ਹੋਇਆਂ ਕੁਝ ਹੋਇਆਂ ਇਸ ਐਨ ਐਸ ਏ ਤਹਿਤ ਬਾਰਾਂ ਮਹੀਨੇ ਤੱਕ ਅੰਦਰ ਰੱਖਿਆ ਜਾ ਸਕਦਾ ਵਿਅਕਤੀ ਨੂੰ। ਸੋ ਉਸ ਤਹਿਤ ਅੰਮ੍ਰਿਤਪਾਲ ਸਿੰਘ ਦੇ ਸਾਥੀ ਡਿਬਰੂਗੜ੍ਹ ਜੇਲ੍ਹ 'ਚ ਨੇ, ਪਰ ਉਹਦੇ ਤੇ ਅਗਲੇ ਪੜਾਅ ਲਈ ਫੇਰ ਵਧਾ ਦਿੱਤਾ ਗਿਆ। ਸੋ ਇਸ ਸਥਿਤੀ ਦੇ ਵਿੱਚ ਫਿਰ ਪੈਰੋਲ ਲੈਣੀ ਜ਼ਰੂਰੀ ਬਣਦੀ ਆ। ਹਾਂ, ਬੇਸ਼ੱਕ ਆਪਾਂ ਪਹਿਲਾਂ ਵੀ ਇਸ ਹਵਾਲੇ ਨਾਲ ਗੱਲ ਕਰ ਚੁੱਕੇ ਹਾਂ ਕਿ ਸੰਜੇ ਸਿੰਘ ਦੀ ਤਾਜ਼ੀ ਉਦਾਹਰਨ ਹੈ ਕਿ ਅੰਦਰ ਸੀ ਜਦੋਂ ਰਾਜ ਸਭਾ ਮੈਂਬਰ ਬਣੇ ਤਾਂ ਮਨਜ਼ੂਰੀ ਮਿਲੀ ਆ, ਸੋ ਉਹ ਉਹਨਾਂ ਨੇ ਆ ਕੇ ਸੰਸਦ ਮੈਂਬਰ ਦੀ ਰਾਜ ਸਭਾ ਮੈਂਬਰ ਦੀ ਸਹੁੰ ਚੁੱਕੀ ਆ। ਜਾਂ ਅਸਾਮ ਦਾ ਸਿਵਸਾਗਰ ਤੋਂ ਐਮ ਐਲ ਏ ਬਣਨ ਵਾਲੇ ਉਹ ਅੰਦਰ ਸੀਗਾ ਅਖਿਲ ਗੋਗੋਈ, ਉਸ ਨੂੰ ਬਕਾਇਦਾ ਅਸਾਮ ਦੀ ਵਿਧਾਨ ਸਭਾ ਦੇ ਵਿੱਚ ਆ ਕੇ ਸਹੁੰ ਚੁੱਕਣ ਦੀ ਮਨਜ਼ੂਰੀ ਮਿਲੀ ਆ। ਸੋ ਇਸ ਲਈ ਇਹ ਤਾਂ ਤੈਅ ਆ। ਜਾਰਜ ਫਰਨਾਂਡੇਸ ਹੋਰੀ ਵੱਡੀ ਉਦਾਹਰਨ ਹੈ ਇਹਦੀ, ਜਦੋਂ ਅੰਦਰ ਸੀਗੇ ਤੇ ਬਾਅਦ ਚੋਂ ਜਿੱਤ ਗਏ ਅੰਦਰੋਂ ਬੈਠੀ ਤੇ ਉਹ ਤੋਂ ਬਾਅਦ ਮਨਜ਼ੂਰੀ ਮਿਲੀ ਆ। ਸੋ ਇਸ ਲਈ ਇਹ ਹਵਾਲੇ ਹੈਗੇ ਨੇ ਕਿ ਜੇਲ੍ਹ ਦੇ ਅੰਦਰੋਂ ਜਿੱਤ ਜਾਣਾ ਤੇ ਬਾਅਦ ਚੋਂ ਆ ਕੇ ਸਹੁੰ ਚੁੱਕਣ ਦੇ ਲਈ ਮਨਜ਼ੂਰ। ਪਰ ਇੱਥੇ ਭਲਕੇ ਵਾਲਾ ਸਵਾਲ ਹੈ ਜਿਹੜਾ ਕਿ ਆ ਇਕੱਠਾ ਜਿਹੜਾ ਸੰਸਦ ਸੈਸ਼ਨ ਚੱਲ ਰਿਹਾ ਹੁਣ, ਇਹਦੇ ਸ਼ੁਰੂਆਤ 'ਚ ਜਿਹੜੀ ਨਵੇਂ ਤੇ ਸਾਰੇ ਲੋਕ ਸਭਾ ਮੈਂਬਰਾਂ ਨੂੰ ਸਹੁੰ ਚੁਕਾਈ ਜਾਣੀ ਆ, ਉਹਦੇ ਵਿੱਚ ਪੰਜਾਬ ਦੀ ਵਾਰੀ ਦਿਨ ਮੰਗਲਵਾਰ ਪੱਚੀ ਜੂਨ ਨੂੰ ਹੈ, ਜਿਹਦੇ ਵਿੱਚ ਨਾਮ ਤਾਂ ਹੈਗਾ ਤੇਰਾਂ ਦੇ ਤੇਰਾਂ ਚ ਅੰਮ੍ਰਿਤਪਾਲ ਸਿੰਘ ਹੋਰਾਂ ਦਾ, ਪਰ ਅੰਮ੍ਰਿਤਪਾਲ ਸਿੰਘ ਹੋਰਾਂ ਦਾ ਸਵੇਰੇ ਸਹੁੰ ਚੁੱਕਣਾ ਸੰਭਵ ਨਜ਼ਰ ਨਹੀਂ ਆਉਂਦਾ। ਹਾਂ, ਜਿਹੜੇ ਬਾਰਾਂ ਨੇ ਕੱਲ੍ਹ ਨੂੰ ਚੁੱਕਣੀ ਆ, ਉਹਨਾਂ ਤੇ ਨਜ਼ਰ ਰੱਖਾਂਗੇ, ਕਿਉਂਕਿ ਬਕਾਇਦਾ ਤੌਰ ਤੇ ਚਿੱਠੀਆਂ ਪਾ ਕੇ ਉਹਨਾਂ ਨੂੰ ਇਹ ਅਪੀਲ ਜ਼ਰੂਰ ਕੀਤੀ ਗਈ ਹੈ ਜਾਂ ਇਜਾਜ਼ਤ ਜ਼ਰੂਰ ਕਰਾਇਆ ਗਿਆ ਕਿ ਤੁਸੀਂ ਪੰਜਾਬ ਦੇ ਵੋਟਰਾਂ ਦੀ ਵੋਟ ਨਾਲ ਮੈਂਬਰ ਪਾਰਲੀਮੈਂਟ ਬਣੇ ਹੋ ਤੇ ਆਪਣੀ ਮਾਂ ਬੋਲੀ ਸਹੁੰ ਚੁੱਕੇ ਹੋ। ਸੋ ਦੇਖਦੇ ਹਾਂ ਇਸ ਹਵਾਲੇ ਨਾਲੋਂ ਕਿੰਨਾ ਕੁ ਉਹਦੇ ਉੱਪਰ ਪਹਿਰੇਦਾਰੀ ਕਰਦੇ ਨੇ। ਹਾਂ, ਇਹਦੇ ਨਾਲ ਜਿਹੜਾ ਇੱਕ ਅਹਿਮ ਪਹਿਲੂ ਹੋਰ ਖਬਰ ਗੌਰ ਮੰਗਦਾ ਉਹ ਹੈ ਜੀ ਬੀਬੀਆਂ ਦਾ ਮੁਫਤ ਬੱਸ ਸਫ਼ਰ। ਖੂਬ ਚਰਚਾ 'ਚ ਰਿਹਾ, ਇਸ ਨੂੰ ਰਾਜਨੀਤਿਕ ਪੱਖੋਂ, ਵੋਟ ਪੱਖੋਂ ਵੀ ਦੇਖਿਆ ਗਿਆ, ਪਰ ਹੁਣ ਚਰਚਾ ਇਹ ਨਿਕਲ ਰਹੀ ਹੈ ਕਿ ਆਧਾਰ ਕਾਰਡ ਦੇ ਆਧਾਰ ਦੇ ਉੱਤੇ ਬੀਬੀਆਂ ਬੱਸ 'ਚ ਮੁਫਤ ਸਫ਼ਰ ਨਹੀਂ ਕਰ ਸਕਣਗੀਆਂ, ਕਿਉਂਕਿ ਸਰਕਾਰ ਇੱਕ ਨਵਾਂ ਕਾਰਡ ਬਣਾਉਣ ਜਾ ਰਹੀ ਆ, ਇੱਕ ਨਵੀਂ ਯੋਜਨਾ ਤੇ ਕੰਮ ਕਰ ਰਹੀ ਆ। ਆਪਾਂ ਲੰਘੇ ਦਿਨੀ ਇੱਕ ਰਿਪੋਰਟ ਦੇ ਹਵਾਲੇ ਨਾਲ ਗੱਲ ਕਰ ਰਹੇ ਸੀ ਕਿ ਭਾਈ ਪੀਆਰਟੀਸੀ ਦਾ ਤਾਂ ਇਸ ਮੁਫਤ ਬੱਸ ਸਫ਼ਰ ਨੇ ਭੱਠਾ ਬਿਠਾਤਾ। ਸਰਕਾਰ ਕੰਨੀ ਚਾਰ ਸੌ ਕਰੋੜ ਖੜਾ ਮੁਫਤ ਸਫ਼ਰ ਦਾ, ਜਿਨ੍ਹਾਂ ਚੋਂ ਤਿੰਨ ਸੌ ਕਰੋੜ ਬੀਬੀਆਂ ਦਾ ਹੀ ਹੈ। ਜਾਂ ਆਪਾਂ ਰੋਜ਼ ਦੇ ਹਵਾਲੇ ਨਾਲ ਵੀ ਗੱਲ ਕਰ ਰਹੇ ਸੀ ਕਿ ਰੋਜ਼ ਦੇ ਸਫ਼ਰ ਦੇ ਹਵਾਲੇ ਦੇਖਣਾ ਹੋਵੇ ਤਾਂ ਇੱਕ ਕਰੋੜ ਰੁਪਈਏ ਦੀ ਰੋਜ਼ ਬੀਬੀਆਂ ਮੁਫਤ ਸਫ਼ਰ ਕਰਦੀਆਂ ਔਸਤਨ, ਤੇ ਕੁੱਲ ਆਮਦਨ ਜਿਹੜੀ ਆ ਰਹੀ ਆ ਪੀਆਰਟੀਸੀ ਨੂੰ ਉਹ ਹੈ ਦੋ ਕਰੋੜ ਵੀਹ ਲੱਖ, ਉਹ ਚੋਂ ਇੱਕ ਕਰੋੜ ਬੀਬੀਆਂ ਵਾਲਾ ਹੋ ਗਿਆ। ਇੱਕ ਕਰੋੜ ਵੀਹ ਲੱਖ ਦੇ ਵਿੱਚੋਂ ਹੈਂ ਪਚਾਸੀ, ਨੱਬੇ, ਪਚਾਨਵੇਂ ਤੱਕ ਦਾ ਹੈਂ ਉਹ ਤੇਲ ਪਵਾ ਲੈਂਦੇ ਨੇ ਲੱਖ ਦਾ, ਤੇ ਪਿੱਛੇ ਦੇਖੋ ਫਿਰ ਕਿੰਨਾ ਕੁ ਬਚਿਆ ਜੀ, ਪੱਚੀ ਤੀਹ ਲੱਖ ਜਿਹੜਾ ਬਚਿਆ, ਉਹਦੇ ਹਿਸਾਬ ਨਾਲ ਕਹਿੰਦੇ ਦੇਖ ਲਓ ਕਿਵੇਂ ਚੱਲੂਗਾ, ਕਿਉਂਕਿ ਸਰਕਾਰ ਸਮੇਂ ਸਿਰ ਅਦਾ ਨਹੀਂ ਕਰਦੀ। ਸਾਰੇ ਪੰਜਾਬ ਦੇ ਪੀਆਰਟੀਸੀ ਹੋਵੇ, ਪਨਬੱਸ ਹੋਵੇ, ਰੋਡਵੇਜ ਹੋਵੇ, ਉਹ ਸਾਰੇ ਆਪਣਾ ਪੰਦਰਾਂ ਪੰਦਰਾਂ ਦਿਨ ਦਾ ਮੁਫਤ ਸਫ਼ਰ ਵਾਲਾ ਹਿਸਾਬ ਬਣਾ ਕੇ ਸਰਕਾਰ ਨੂੰ ਭੇਜਦੇ ਆ। ਹੁਣ ਇਹਦੇ ਵਿੱਚ ਇੱਕ ਨਵਾਂ ਪਹਿਲੂ ਉੱਭਰਿਆ। ਕਹਿੰਦੇ ਜੀ ਪੰਜਾਬ ਦੇ ਵਿੱਚ ਇਸ ਮੁਫਤ ਬੱਸ ਸਫ਼ਰ ਵਾਲੀ ਯੋਜਨਾ ਦੇ ਉੱਤੇ, ਬੀਬੀਆਂ ਵਾਲੀ ਮੁਫਤ ਬੱਸ ਸਫ਼ਰ ਯੋਜਨਾ ਦੇ ਉੱਤੇ ਇੱਕ ਨਵੇਂ ਪੱਖ ਤੋਂ ਚਰਚਾ ਕੀਤੀ ਜਾ ਰਹੀ ਹੈ ਕਿ ਆਧਾਰ ਕਾਰਡ ਨੂੰ ਬੰਦ ਕਰੋ, ਆਧਾਰ ਕਾਰਡ ਤੇ ਆਧਾਰ ਤੇ ਮੁਫਤ ਬੱਸ ਸਫ਼ਰ ਬੰਦ ਕਰੋ, ਆਪਾਂ ਇਹਦੇ ਲਈ ਇੱਕ ਸਪੈਸ਼ਲ ਕਾਰਡ ਲਿਆਓ। ਉਹ ਕਾਰਡ ਕਹਿੰਦੇ ਜੀ ਆਰ ਐਫ I D ਵੀ ਹੋ ਸਕਦਾ ਹੈ, ਉਹ card N C M C ਵੀ ਹੋ ਸਕਦਾ ਹੈ। ਇਹ ਸਪੈਸ਼ਲ ਮਤਲਬ ਜਿਹੜਾ N C M C card ਹੈ, ਇਹ ਕਾਰਡ ਤਾਂ ਜੇ ਹੈ ਕਿ ਤੁਸੀਂ ਇਹਦੇ ਨਾਲ ਮਤਲਬ ਮੰਨ ਲਓ ਮੈਟਰੋ ਤੇ ਸਫ਼ਰ ਕਰਨਾ, ਉਹਦੇ ਉੱਪਰ ਵੀ, ਰੇਲਵੇ ਤੇ ਸਫ਼ਰ ਕਰਨਾ ਉੱਥੇ ਵੀ, ਉਹ ਥੋੜ੍ਹਾ ਟਿਕਟ ਲੈਣ ਦੇ ਵਿੱਚ ਵੀ, ਅਦਾ ਕਰਨ ਦੇ ਵਿੱਚ ਵੀ, ਉਹ 'ਚ ਵੀ ਸਹਾਈ ਹੋ ਸਕਦਾ, ਤੇ ਜੇ ਮੁਫਤ ਵਾਲਾ ਸਫ਼ਰ ਹੈ ਤਾਂ ਉਹਦੇ ਲਈ ਵੀ। ਹੁਣ ਇਸ ਯੋਜਨਾ ਤੇ ਪੰਜਾਬ ਦੇ ਵਿੱਚ ਬਕਾਇਦਾ ਤੌਰ ਤੇ ਸਰ ਪੰਜਾਬ ਦਾ ਵਿੱਤ ਵਿਭਾਗ ਹੈ, ਪੰਜਾਬ ਦਾ ਟਰਾਂਸਪੋਰਟ ਵਿਭਾਗ ਤੇ ਮੁੱਖ ਮੰਤਰੀ ਹੋਰਾਂ ਦਾ ਵਿਭਾਗ, ਉਹਨਾਂ ਦੇ ਅਧਿਕਾਰੀ ਮਿਲ ਕੇ ਇੱਕ ਯੋਜਨਾ ਤੇ ਕੰਮ ਕਰ ਰਹੇ ਆ। ਉਹ ਯੋਜਨਾ ਇਸ ਲਈ ਕਹਿੰਦੇ ਗੰਭੀਰ ਬਣਦੀ ਜਾ ਰਹੀ ਹੈ ਕਿ ਭਾਈ ਹੁਣ ਤੱਕ ਕਰੀਬ ਕਰੀਬ ਸੋਲਾਂ ਸੌ ਅੱਸੀ ਕਰੋੜ ਰੁਪਈਏ ਦਾ ਸਫ਼ਰ ਬੀਬੀਆਂ ਕਰ ਚੁੱਕੀਆਂ। ਪੈਂਤੀ ਕਰੋੜ ਬੀਬੀਆਂ ਪੰਜਾਬ 'ਚ ਹੁਣ ਤੱਕ ਪੈਂਤੀ ਕਰੋੜ ਤਰਵੰਜਾ ਲੱਖ ਬੀਬੀਆਂ ਸੋਲਾਂ ਸੌ ਅੱਸੀ ਕਰੋੜ ਦਾ ਸਫ਼ਰ ਮੁਫਤ ਕਰ ਚੁੱਕੀਆਂ, ਜਿਨ੍ਹਾਂ ਚੋਂ ਆਪਾਂ ਔਸਤਨ ਰੋਜ਼ ਗੱਲ ਕਰਦੇ ਹਾਂ ਕਿ ਇੱਕ ਕਰੋੜ ਦਾ ਸਫ਼ਰ ਲਗਭਗ ਰੋਜ਼ ਹੈ। ਸੋ ਸੋਲਾਂ ਸੌ ਅੱਸੀ ਕਰੋੜ ਦਾ ਹੋ ਗਿਆ। ਜੇ ਮੈਂ ਸਾਲ ਦਰ ਸਾਲ ਦੇ ਹਿਸਾਬ ਨਾਲ ਦੇਖਾਂ ਤਾਂ ਵੀਹ ਸੌ ਇੱਕੀ ਬਾਈ ਦੇ ਵਿੱਚ ਬੀਬੀਆਂ ਨੇ ਢਾਈ ਸੌ ਕਰੋੜ ਦਾ ਸਫ਼ਰ ਕੀਤਾ।
ਇਸੇ ਤਰ੍ਹਾਂ ਵੀਹ ਸੌ ਬਾਈ ਤੇਈ ਦੇ ਵਿੱਚ ਬੀਬੀਆਂ ਨੇ ਇਹ ਮੁਫਤ ਬੱਸ ਸਫ਼ਰ ਦੇ ਅੰਕੜੇ ਆ, ਚਾਰ ਸੌ ਕਰੋੜ ਦਾ ਮੁਫਤ ਬੱਸ ਸਫ਼ਰ ਕੀਤਾ। ਤੇਈ ਚੌਵੀ ਦੇ ਵਿੱਚ ਵੀ ਲਗਭਗ ਇਹ ਚਾਰ ਸੌ ਨੱਬੇ ਕਰੋੜ ਦੇ ਕਰੀਬ ਬਣਦਾ ਹੈ। ਚੌਵੀ ਪੱਚੀ ਦੇ ਵਿੱਚ ਇਹ ਸਾਢੇ ਚਾਰ ਸੌ ਕਰੋੜ ਦੇ ਕਰੀਬ ਬਣਦਾ। ਮਤਲਬ ਜੇ ਉਹ ਸਾਲ ਦਰ ਦੇਖੀਏ, ਇੱਕੀ ਬਾਈ ਦੇ ਹਵਾਲੇ ਜਦੋਂ ਆਪਾਂ ਦੇਖਦੇ ਹਾਂ, ਉਸ ਬਰੇ ਦੇ ਵਿੱਚ ਜਦੋਂ ਇਹ ਹੈ ਨਾ ਇਹ ਆਮਦ ਹੁੰਦੀ ਹੈ ਇਸ ਦੀ, ਤਾਂ ਨੌ ਕਰੋੜ ਤੇਤੀ ਲੱਖ ਬੀਬੀਆਂ ਸਫ਼ਰ ਕਰਦੀਆਂ ਉਸ ਸਾਲ। ਤੇ ਵੀਹ ਸੌ ਬਾਈ ਤੇਈ ਦੇ ਹਵਾਲੇ ਜਦੋਂ ਮੈਂ ਦੇਖਦੇ ਹਾਂ ਤਾਂ ਤੇਰਾਂ ਕਰੋੜ ਵੀਹ ਲੱਖ ਬੀਬੀਆਂ ਸਫ਼ਰ ਕਰਦੀਆਂ। ਤੇਈ ਚੌਵੀ ਦੇ ਹਵਾਲੇ ਜਦੋਂ ਦੇਖਦੇ ਹਾਂ ਬਾਰਾਂ ਕਰੋੜ ਪੰਜਾਹ ਲੱਖ। ਇੰਜ ਹੁਣ ਤੱਕ ਕਹਿੰਦੇ ਸਾਢੇ ਪੈਂਤੀ ਕਰੋੜ, ਲਗਭਗ ਪੈਂਤੀ ਕਰੋੜ ਤਰਵੰਜਾ ਲੱਖ ਬੀਬੀਆਂ ਸੋਲਾਂ ਸੌ ਅੱਸੀ ਕਰੋੜ ਇੱਕ ਹਜ਼ਾਰ ਛੇ ਸੌ ਅੱਸੀ ਕਰੋੜ ਦਾ ਮੁਫਤ ਬੱਸ ਸਫ਼ਰ ਕਰ ਚੁੱਕੀਆਂ। ਸੋ ਹੁਣ ਕਹਿੰਦੇ ਜੀ ਇਹਦੇ ਤੇ ਫਾਰਮੂਲੇ ਤੇ ਕੰਮ ਕੀਤਾ ਜਾ ਰਿਹਾ ਕਿ ਆਧਾਰ ਕਾਰਡ ਦੇ ਨਾਲ ਜਿਹੜੀ ਟਿਕਟ ਕੱਟੀ ਜਾਂਦੀ ਆ, ਉਹਦੇ ਨਾਲ ਕਹਿੰਦੇ ਡਾਟਾ ਰੱਖਣਾ, ਹਿਸਾਬ ਕਿਤਾਬ ਰੱਖਣਾ ਬਹੁਤ ਔਖਾ ਹੁੰਦਾ ਕਿ ਇੱਕੋ ਬੀਬੀ ਕਿੰਨੀ ਵਾਰ ਸਫ਼ਰ ਕਰ ਗਈ, ਕਿੰਨਾ ਸਫ਼ਰ ਕਰ ਗਈ, ਕਿੰਨੇ ਦਾ ਸਫ਼ਰ ਕਰ ਗਈ। ਇਹ ਹਿਸਾਬ ਕਿਤਾਬ ਕਹਿੰਦੇ ਆਧਾਰ ਕਾਰਡ ਦੇ ਟੋਟਲ ਦਾ ਪਤਾ ਲੱਗ ਜਾਂਦਾ ਕਿ ਹਾਂ ਅੱਜ ਇੰਨੀਆਂ ਟਿਕਟਾਂ ਆਧਾਰ ਕਾਰਡ ਵਾਲੀਆਂ ਨੇ, ਇਸ ਲਈ ਇੱਥੇ ਤੋਂ ਇੱਥੇ ਤੱਕ ਦੀਆਂ ਨੇ, ਇਹਦਾ ਇੰਨਾ ਕਿਰਾਇਆ ਬਣਦਾ, ਉਸ ਹਿਸਾਬ ਨਾਲ ਬਿੱਲ ਬਣਾ ਕੇ ਸਰਕਾਰ ਨੂੰ ਭੇਜੋ ਤੇ ਵਸੂਲੀ ਲਈ ਕੋਸ਼ਿਸ਼ ਕਰੋ। ਪਰ ਕਹਿੰਦੇ ਪ੍ਰਤੀ ਬੀਬੀ ਹਰੇਕ ਚਿਹਰੇ ਦੀ ਪਛਾਣ ਦੇ ਆਧਾਰ ਤੇ ਇਹ ਡਾਟਾ ਨਹੀਂ ਕੱਢਿਆ ਜਾ ਪਾ ਰਿਹਾ ਜੇ ਕਿ ਹਾਂ ਭਾਈ ਕਿੰਨਾ। ਕਹਿੰਦੇ ਉਹਦੇ ਲਈ ਔਖਾ ਪ੍ਰਕਿਰਿਆ ਹੋ ਤਾਂ ਸਕਦੀ ਹੈ ਆਧਾਰ ਕਾਰਡ ਦੇ ਆਧਾਰ ਤੇ, ਪਰ ਕਹਿੰਦੇ ਔਖੀ ਪ੍ਰਕਿਰਿਆ, ਜਾਂ ਆਧਾਰ ਕਾਰਡ ਭਰਨ ਲੱਗੇ ਵੀ ਕਹਿੰਦੇ ਕਈ ਵਾਰ ਦਿੱਕਤ ਆਉਂਦੀ ਹੈ ਕਿ ਔਖਾ ਹੁੰਦਾ, ਇਸ ਲਈ ਇੱਕ ਸਪੈਸ਼ਲ ਕਾਰਡ ਬਣਾਇਆ ਜਾਵੇ। ਹੁਣ ਇੱਥੇ ਗੌਰ ਕਰਿਓ, ਸਰਕਾਰ ਕਹਿੰਦੇ ਜੀ ਇਹ ਸਹੂਲਤ ਨੂੰ ਆਸਾਨ ਕਰਨਾ ਚਾਹੁੰਦੀ ਹੈ ਬੀਬੀਆਂ ਲਈ ਤੇ ਬੀਬੀਆਂ ਨੂੰ ਇੱਕ ਵਿਸ਼ੇਸ਼ ਕਾਰਡ ਜਾਰੀ ਕਰਨਾ ਚਾਹੁੰਦੀ ਆ ਕਿ ਉਹਦੇ ਹਵਾਲੇ ਨਾਲ ਬੀਬੀਆਂ ਆਪਣਾ ਮੁਫਤ ਸਫ਼ਰ ਵੀ ਕਰਨ ਤੇ ਸਰਕਾਰ ਨੂੰ ਡਾਟਾ ਰਿਕਾਰਡ ਰੱਖਣਾ ਵੀ ਆਸਾਨ ਹੋਵੇ, ਸਰਕਾਰ ਨੂੰ ਹਿਸਾਬ ਕਿਤਾਬ ਰੱਖਣਾ ਵੀ ਆਸਾਨ ਹੋਵੇ। ਮੋਟਰਾਂ ਦੇ ਉੱਤੇ ਕਹਿੰਦੇ ਜੀ ਮੀਟਰ ਲਾ ਦੇਣੇ ਆ, ਪਰ ਸਫ਼ਰ ਮਤਲਬ ਜਿਹੜਾ ਪਾਣੀ ਆ ਉਹ ਬਿਜਲੀ ਮੁਫਤ ਮਿਲਦੀ ਰਹੂਗੀ, ਪਾਣੀ ਮੁਫਤ ਮਿਲਦਾ ਰਹੂਗਾ ਕਿਸਾਨਾਂ ਨੂੰ, ਪਰ ਅਸੀਂ ਮੀਟਰ ਲਾਉਣੇ। ਇਸ ਨੂੰ ਲੈ ਕੇ ਕਿਸਾਨ ਕਹਿੰਦੇ ਨਾ, ਇਹ ਪਹਿਲਾ ਪੜਾਅ ਹੈ ਹਿਸਾਬ ਕਿਤਾਬ ਰੱਖਣ ਦਾ। ਹੁਣ ਇੱਥੇ ਵੀ ਸ਼ੰਕੇ ਸੋਭੇ ਪੈਦਾ ਹੋ ਰਹੇ ਨੇ ਕਿ ਕੀ ਇਹ ਹਿਸਾਬ ਕਿਤਾਬ ਰੱਖਣ ਦਾ ਪਹਿਲਾ ਪੜਾਅ, ਇਹ ਤੋਂ ਬਾਅਦ ਸਹੂਲਤ ਬੰਦ ਹੋਣ ਵਾਲੀ ਪ੍ਰਕਿਰਿਆ ਵੱਲ ਜਾਣਗੇ ਜਾਂ ਉਹਦੇ ਵਿੱਚੋਂ ਚੋਣਵਾਂ ਹੋਊਗਾ ਕਿ ਭਾਈ ਆਹ ਬੀਬੀ ਤਾਂ ਡੇਲੀ ਸਫ਼ਰ ਵਾਲੀ ਆ, ਇਹ ਤਾਂ ਹਰ ਰੋਜ਼ ਸਵੇਰੇ ਸਵਾ ਅੱਠ ਵਜੇ ਚੜ੍ਹਦੀ ਆ ਤੇ ਨੌ ਵਜੇ ਆਪਣੇ ਦਫ਼ਤਰ ਵਾਲੇ ਗੇਟ ਤੇ ਉਤਰਦੀ ਆ, ਜਾਂ ਸਵੇਰੇ ਸਾਢੇ ਛੇ ਬੈਠਦੀ ਆ, ਸਵਾ ਸੱਤ ਆਪਣੇ ਸਕੂਲ ਵਾਲੇ ਗੇਟ ਤੇ ਉਤਰਦੀ ਆ। ਸੋ ਕੀ ਉਹਦਾ ਹਿਸਾਬ ਕਿਤਾਬ ਰੱਖਣਾ ਕਿ ਸ਼ਾਮ ਨੂੰ ਰੋਜ਼ ਤਿੰਨ ਵਜੇ ਬੱਸ ਚੜ੍ਹਦੀ ਆ, ਇਹ ਸ਼ਾਮ ਨੂੰ ਰੋਜ਼ ਸਵਾ ਪੰਜ ਚੜ੍ਹਦੀ ਆ। ਸੋ ਇਹ ਹਿਸਾਬ ਕਿਤਾਬ ਰੱਖਣਾ ਤਾਂ ਕਿ ਉਹਨਾਂ ਨੂੰ ਬਾਹਰ ਕੀਤਾ ਜਾ ਸਕੇ ਨੌਕਰੀ ਪੇਸ਼ੇ ਵਾਲਿਆਂ ਲਈ, ਉਸ ਹਵਾਲੇ ਨਾਲ ਕੋਈ ਡਾਟਾ ਇਕੱਠਾ ਕੀਤਾ ਜਾ ਰਿਹਾ। ਜਾਂ ਇੱਕ ਹੋਰ ਲੋਚਾ, ਆਪਾਂ ਕਿੰਨੀ ਵਾਰ ਇਸ ਪ੍ਰੋਗਰਾਮ 'ਚ ਚਰਚਾ ਕੀਤੀ ਆ ਕਿ ਭਾਈ ਪੰਜਾਬ ਦੇ ਵਿੱਚ ਜੇ ਬੋਰਡ ਵੀ ਲੱਗਦੇ ਨੇ, ਪੰਜਾਬ 'ਚ ਜੇ ਕੋਈ ਸਰਕਾਰੀ ਇਵੈਂਟ ਵੀ ਹੁੰਦਾ ਹੈ, ਬੱਸਾਂ ਭਰ ਕੇ ਲਿਆਉਣ ਦਾ ਇਵੈਂਟ ਵੀ ਹੈ, ਕਿਤੇ ਰੈਲੀ ਸਮਾਗਮ ਵੀ ਹੈ, ਹੈਂ ਕਿਤੇ ਰੋਡ ਸ਼ੋਅ ਵੀ ਹੈ, ਉਹਦੇ ਲਈ ਪ੍ਰਚਾਰ ਪ੍ਰਸਾਰ ਵੀ ਹੈ, ਕਹਿੰਦੇ ਦਿੱਲੀ ਦੀਆਂ ਕੰਪਨੀਆਂ ਹਾਇਰ ਕੀਤੀਆਂ ਜਾਂਦੀਆਂ। ਇਹ ਕੰਪਨੀ ਪ੍ਰੋਜੈਕਟ ਚੱਲਦਾ, ਕਹਿੰਦੇ ਇਵੈਂਟ ਪ੍ਰੋਜੈਕਟ ਚੱਲਦਾ। ਇੱਥੇ ਵੀ ਖੇਲਾ ਉਹੀ ਤਾਂ ਨਹੀਂ ਕਿਉਂਕਿ ਇਹ ਕਾਰਡ ਬਣਾਉਣ ਦੇ ਲਈ ਬਕਾਇਦਾ ਤੌਰ ਤੇ ਉਸ ਕਾਰਡ ਨੂੰ ਇੰਪਲੀਮੈਂਟ ਕਰਨ ਦੇ ਲਈ ਨਵੀਆਂ ਮਸ਼ੀਨਾਂ ਦੀ ਲੋੜ ਪਊਗੀ। ਕੰਡਕਟਰ ਜਿਹੜੀਆਂ ਮਸ਼ੀਨਾਂ ਨਾਲ ਟਿਕਟਾਂ ਕੱਟਦੇ ਨੇ ਉਹ ਵੀ ਉਹਨਾਂ ਨੂੰ ਰੱਖਣੀ ਪਊਗੀ, ਇੱਕ ਇਹ ਕਾਰਡ ਆਧਾਰਿਤ ਨਵੀਂ ਮਸ਼ੀਨ ਰੱਖਣੀ ਪਊਗੀ ਤੇ ਇਹ ਮਸ਼ੀਨ ਉਪਲਬਧ ਕਰਾਉਣਾ, ਕਾਰਡ ਬਣਾਉਣਾ, ਉਸ ਨੂੰ ਇੰਪਲੀਮੈਂਟ ਕਰਨਾ, ਇਹਦੇ ਲਈ ਇੱਕ ਕੰਪਨੀ ਕੰਮ ਕਰ ਰਹੀ ਆ। ਹੁਣ ਇਹ ਕੰਪਨੀ ਦਾ ਲੋਚਾ ਭਾਈ, ਤੁਹਾਡਾ ਪੈਸਾ ਨਵੇਂ ਸਮਾਂ ਨਵੇਂ ਥਾਂ ਖਪਾਉਣਾ, ਨਵੀਂ ਪ੍ਰਕਿਰਿਆ ਦੇ ਹਵਾਲੇ ਨਾਲ ਕਿ ਜੀ ਅਸੀਂ ਇਹ ਸਹੂਲਤ ਇਸ ਲਈ ਲਿਆ ਰਹੇ ਹਾਂ, ਕੀ ਇਹ ਵੱਡਾ ਘਪਲਾ ਤਾਂ ਨਹੀਂ ਹੋਣ ਜਾ ਰਿਹਾ, ਇਹਦੀ ਵੀ ਸਵਾਲ ਹੈਗਾ। ਕੀ ਇਹ ਸੱਚਮੁੱਚ ਲੋੜ ਹੈਗੀ ਆ, ਇਹਦਾ ਵੀ ਸਵਾਲ ਹੈਗਾ। ਪਰ ਇਸ ਨੇ ਇੱਕ ਚਰਚਾ ਨਵੀਂ ਛੇੜ ਦਿੱਤੀ ਆ ਕਿ ਹਾਂ ਭਾਈ ਇਹਦੇ ਤੇ ਬਕਾਇਦਾ ਸਰਕਾਰ ਕੰਮ ਕਰ ਰਹੀ ਹੈ। ਹੁਣ ਪੰਜਾਬ ਸਰਕਾਰ 'ਚ ਕਹਿੰਦੇ ਜੀ ਬਾਰਾਂ ਨਵੰਬਰ ਉੱਨੀ ਸੌ ਨੜਿਨਵੇਂ ਨੂੰ ਜਿਹੜੀ ਯੋਜਨਾ ਸ਼ੁਰੂ ਹੋਈ ਸੀ ਉਹ ਸੱਠ ਸਾਲ ਤੋਂ ਉੱਪਰ ਵਾਲਿਆਂ ਲਈ ਸੀ ਕਿ ਸੱਠ ਸਾਲ ਤੋਂ ਉੱਪਰ ਵਾਲੀਆਂ ਬੀਬੀਆਂ ਦਾ ਅੱਧਾ ਕਿਰਾਇਆ ਲੱਗਿਆ ਕਰੂਗਾ। ਇਹੀ ਜਿਹੀ ਯੋਜਨਾ ਰੇਲਵੇ 'ਚ ਵੀ ਸੀ, ਉਹ ਪਿਛਲੀ ਵਾਰ ਬੰਦ ਹੋ ਗਈ, ਹੁਣ ਦੁਬਾਰਾ ਉਹਦੇ ਉੱਪਰ ਦਬਾਅ ਬਣਨਾ ਤੇ ਦੁਬਾਰਾ ਸ਼ੁਰੂ ਵੀ ਹੋ ਸਕਦੀ ਆ। ਪਰ ਇੱਧਰ ਬੱਸ ਵਾਲਾ ਸਫ਼ਰ ਬਾਰਾਂ ਨਵੰਬਰ ਉੱਨੀ ਸੌ ਨੜਿਨਵੇਂ ਨੂੰ ਸੱਠ ਸਾਲ ਤੋਂ ਉੱਪਰ ਵਾਲੀਆਂ ਬੀਬੀਆਂ ਦੇ ਲਈ ਸ਼ੁਰੂ ਹੋਇਆ ਸੀਗਾ ਕਿ ਭਾਈ ਅੱਧਾ ਸਫ਼ਰ। ਉਹ ਤੋਂ ਬਾਅਦ ਫਿਰ ਵੀਹ ਸੌ ਇੱਕੀ ਅਪ੍ਰੈਲ ਵੀਹ ਸੌ ਇੱਕੀ ਦੇ ਵਿੱਚ ਪੂਰੇ ਸਫ਼ਰ ਦੇ ਹਵਾਲੇ ਨਾਲ ਆ ਗਈ ਕਿ ਵੋਟਾਂ ਦੀ ਰਾਜਨੀਤੀ ਸ਼ੁਰੂ ਹੋ ਗਈ। ਹੁਣ ਰੋਡਵੇਜ ਹੋਵੇ, ਪਨਬੱਸ ਹੋਵੇ, ਪੀਆਰਟੀਸੀ ਹੋਵੇ, ਹਰ ਮਹੀਨੇ ਹੈ ਨਾ ਆਪਾਂ ਜਿਵੇਂ ਗੱਲ ਕਰ ਰਹੇ ਹਾਂ ਕਿ ਔਸਤਨ ਹਰ ਰੋਜ਼ ਇੱਕ ਕਰੋੜ ਤਾਂ ਮਹੀਨੇ ਦਾ ਤੀਹ ਕਰੋੜ ਤਾਂ ਸਿੱਧਾ ਬਣਦਾ ਭਾਈ। ਸੋ ਇਸ ਹਵਾਲੇ ਨਾਲ ਹੁਣ ਨਵਾਂ ਕਾਰਡ ਕੀ ਬੀਬੀਆਂ ਦੀ ਸਹੂਲਤ ਲਈ, ਕੀ ਸਰਕਾਰ ਡਾਟਾ ਸੰਭਾਲਣ ਲਈ ਜਾਂ ਕਿਸੇ ਕੰਪਨੀ ਨੂੰ ਮੁਨਾਫਾ ਦੇਣ ਲਈ ਤੁਹਾਡੀ ਜੇਬ ਚੋਂ, ਪੰਜਾਬੀਆਂ ਦੀ ਜੇਬ ਚੋਂ, ਇਹ ਵੀ ਗੌਰ ਕਰਨ ਵਾਲਾ ਪਹਿਲੂ ਹੈ। ਚਲੋ ਜਦੋਂ ਖਬਰਾਂ ਦੀ ਗੱਲ ਚੱਲੀ ਆ ਤਾਂ ਖਬਰ ਤਾਂ ਸ਼ੰਭੂ ਬਾਰਡਰ ਵਾਲੀ ਵੀ ਕਾਫੀ ਚਰਚਾ ਚ ਆ ਦੁਬਾਰਾ। ਸ਼ੰਭੂ ਬਾਰਡਰ ਦੇ ਉੱਤੇ ਧਰਨਾਕਾਰੀ ਕਿਸਾਨ ਤੇ ਕਹਿੰਦੇ ਇਲਾਕਾ ਨਿਵਾਸੀ ਆਹਮੋ ਸਾਹਮਣੇ ਹੋ ਗਏ, ਟਕਰਾਅ ਵੱਧ ਗਿਆ। ਕਹਿੰਦੇ ਰਾਹ ਮੰਗਣ ਗਏ ਸੀ, ਉੱਥੋਂ ਟੈਗ ਲਵਾ ਕੇ ਮੁੜੇ ਨੇ ਕਿ ਤੁਸੀਂ ਤਾਂ ਭਾਜਪਾਈ ਹੋ, ਤੁਸੀਂ ਤਾਂ ਮਤਲਬ ਆਪ ਪੱਖੀ ਹੋ, ਤੁਸੀਂ ਤਾਂ ਜੀ ਮਾਈਨਿੰਗ ਮਾਫੀਆ ਵਾਲੇ ਹੋ। ਇਹ ਟਕਰਾਅ ਸ਼ੰਭੂ ਬਾਰਡਰ ਤੇ ਪੰਜਾਬ ਦੇ ਕਿਸਾਨਾਂ ਦੇ ਮਸਲਿਆਂ ਨੂੰ ਲੈ ਕੇ, ਹਰਿਆਣਾ ਦੇ ਕਿਸਾਨਾਂ ਦੇ ਮਸਲਿਆਂ ਨੂੰ ਲੈ ਕੇ, ਓਵਰਆਲ ਦੇਸ਼ ਦੇ ਕਿਸਾਨਾਂ ਦੇ ਮਸਲਿਆਂ ਨੂੰ ਲੈ ਕੇ, ਹੈ ਨਾ, ਪੰਨੂ ਪੰਧੇਰ, ਡੱਲੇਵਾਲ ਹੋਰੀ ਤੇ ਉਹਨਾਂ ਨਾਲ ਸਹਿਯੋਗੀ ਜਥੇਬੰਦੀਆਂ ਜਿਹੜੀਆਂ ਆਪਣੇ ਆਪ ਨੂੰ ਗੈਰ ਰਾਜਨੀਤਿਕ ਦਲ ਕਹਾਉਂਦੀਆਂ ਨੇ, ਉਹ ਧਰਨਾ ਲਾ ਕੇ ਬੈਠੀਆਂ ਨੇ। ਤੇ ਇਸ ਦੌਰਾਨ ਘਟਨਾਕ੍ਰਮ ਵੀ ਵਾਪਰਦੇ ਆ, ਜ਼ਖਮੀ ਹੋਣ ਵਾਲੀ ਕਹਾਣੀ ਵੀ ਸਾਡੇ ਮੂਹਰੇ ਪਈ ਹੈ, ਕਤਲਕਾਂਡ ਵਾਲੀ ਕਹਾਣੀ ਵੀ ਮੂਹਰੇ ਪਈ ਹੈ, ਸਰਕਾਰੀ ਕਤਲ ਹੁੰਦਾ ਇੱਕ ਉਹ ਉਹ ਮਸਲਾ ਵੀ ਪਿਆ, ਉਹ ਤੋਂ ਬਿਨਾਂ ਕਿੰਨਿਆਂ ਦੇ ਛਰਰੇ, ਕਿੰਨਿਆਂ ਦੇ ਗੋਲੀਆਂ, ਉਹ ਵੀ ਸਾਰਾ ਕੁਝ ਪਿਆ। ਪਰ ਇਸ ਦੌਰਾਨ ਚੋਣ ਵੀ ਆ ਜਾਂਦੀ ਹੈ, ਚੋਣ ਜਾਬਤਾ ਵੀ ਲੱਗ ਜਾਂਦਾ, ਪਰ ਧਰਨਾ ਬਰਕਰਾਰ ਰਹਿੰਦਾ। ਬੇਸ਼ੱਕ ਰੇਲਵੇ ਟਰੈਕ ਕਿਸਾਨ ਛੱਡ ਦਿੰਦੇ ਨੇ, ਪਰ ਸੜਕ ਤੇ ਧਰਨਾ ਜਾਰੀ ਹੈ। ਤੇ ਅਚਾਨਕ ਲੰਘੇ ਕੱਲ੍ਹ ਬਕਾਇਦਾ ਤੌਰ ਤੇ ਇਲਾਕੇ ਦੇ ਸੌ ਤੋਂ ਵੱਧ ਲੋਕ ਇਕੱਠੇ ਹੋ ਕੇ ਧਰਨੇ ਵਾਲੀ ਥਾਂ ਤੇ ਪਹੁੰਚਦੇ ਆ। ਇਹਨਾਂ ਚੋਂ ਕੁਝ ਹਰਿਆਣੇ ਵਾਲੇ ਪਾਸਿਓਂ ਵੀ ਆਉਂਦੇ ਆ, ਕਹਿੰਦੇ ਜੀ ਅਸੀਂ ਕੱਪੜੇ ਦਾ ਕਾਰੋਬਾਰ, ਕਿਉਂਕਿ ਅੰਬਾਲਾ ਕੱਪੜੇ ਦੀ ਹੱਬ ਹੈ ਤੇ ਪੰਜਾਬ 'ਚ ਵਿਆਹਾਂ ਵਾਲੇ ਸੂਟ, ਬਰੀ ਵਾਲੇ ਸੂਟ ਲੈਣ ਆਪਣੇ ਜਥੇ ਬੜੇ ਬੜੇ ਜਾਂਦੇ ਆ ਜਿਹੜੇ ਅੰਬਾਲੇ ਲੈ ਜਾਂਦੇ, ਤੇ ਕੱਪੜੇ ਵਾਲੇ ਕਾਰੋਬਾਰ ਲਈ ਲੋਕ ਵੀ ਉਹ ਵੀ ਦੁਕਾਨਾਂ ਵਾਲੇ ਵੀ ਜਾਂਦੇ ਆ। ਕਹਿੰਦੇ ਜੀ ਕੁਝ ਉੱਧਰੋਂ ਆਏ ਸੀ ਕਿ ਸਾਡੇ ਕੰਮ ਤੇ ਅਸਰ ਪੈਂਦਾ, ਕੁਝ ਆਲੇ ਦੁਆਲੇ ਦੇ ਪੰਜਾਬ ਵਾਲੇ ਔਰ ਹਰਿਆਣੇ ਦੇ ਪਿੰਡਾਂ ਦੇ ਲੋਕ ਆਏ, ਉਹਨਾਂ 'ਚ ਨੌਕਰੀ ਪੇਸ਼ੇ ਵਾਲੇ ਵੀ ਹੈ, ਕੰਮਕਾਰ ਵਾਲੇ, ਪੜ੍ਹਨ ਵਾਲੇ ਵੀ ਹੈ, ਤੇ ਪਿੰਡਾਂ ਦੇ ਆਮ ਕਿਸਾਨ ਪਰਿਵਾਰਾਂ ਨਾਲ ਵੀ ਜਾਂ ਹੋਰ ਵੱਖ-ਵੱਖ ਵਰਗਾਂ ਨਾਲ ਵੀ। ਸੋ ਕਹਿੰਦੇ ਸੌ ਦੇ ਕਰੀਬ ਬੰਦਾ ਇਕੱਠਾ ਹੋ ਕੇ ਕਹਿੰਦੇ ਅਸੀਂ ਗੱਲ ਕਰਨ ਆਏ ਹਾਂ ਕਿਸਾਨ ਜਥੇਬੰਦੀਆਂ ਨਾਲ। ਤੇ ਕਿਸਾਨ ਜਥੇਬੰਦੀਆਂ ਕਹਿੰਦੀਆਂ ਨਹੀਂ ਜੀ ਇਹ ਤਾਂ ਸਟੇਜ ਖੋਹਣ ਆਏ ਸੀ, ਇਹ ਤਾਂ ਧਰਨਾ ਖਿਲਾਰਨ ਆਏ ਸੀ, ਇਹ ਤਾਂ ਜੀ ਰੇਤ ਮਾਈਨਿੰਗ ਵਾਲੇ ਆ, ਇਹ ਘੱਗਰ ਚੋਂ ਰੇਤ ਦੀ ਮਾਈਨਿੰਗ ਕਰਦੇ ਆ ਤੇ ਇਸ ਲਈ ਇਹਨਾਂ ਦਾ ਕੰਮ ਠੱਪ ਹੈ, ਤਾਂ ਕਰਕੇ ਪੰਨੂ ਪੰਧੇਰ ਹੋਰਾਂ ਵੀ ਜਥੇਬੰਦੀ ਦੇ ਮੁਖੀ ਹੋਣ ਦੇ ਨਾਤੇ ਪੰਧੇਰ ਹੋਰਾਂ ਨੇ ਵੀ ਇਹ ਗੱਲ ਕਹੀ ਕਿ ਹਾਂਜੀ ਇਹ ਮਤਲਬ ਉਹ ਅਗਲੇ ਕਹਿੰਦੇ ਅਸੀਂ ਸਕੂਟਰ ਦਾ ਰਾਹ ਮੰਗਣ ਆਏ ਆ, ਅਸੀਂ ਦੋ ਪਹੀਆ ਵਾਹਨ ਦਾ ਰਾਹ ਮੰਗਣ ਆਏ, ਅਸੀਂ ਟੂ ਵੀਲਰ ਦਾ ਰਾਹ ਮੰਗਣ ਆਏ ਆ, ਹੈ ਟੂ ਵੀਲਰ ਤੇ ਅਸੀਂ ਰੇਤਾ ਢੋਵਾਂਗੇ। ਸੋ ਇਸ ਤਰ੍ਹਾਂ ਦੇ ਟਕਰਾਅ ਵਾਲਾ ਮਾਹੌਲ ਉੱਥੇ ਬਣ ਗਿਆ। ਅੱਜ ਵੀ ਤਣਾਅ ਵਾਲਾ ਮਾਹੌਲ ਦੇਖਿਆ ਜਾ ਰਿਹਾ ਉੱਥੇ। ਇਸ ਪਹਿਲੂ ਨੇ ਇੱਕ ਨਵਾਂ ਸਵਾਲ ਖੜਾ ਕਰ ਦਿੱਤਾ ਹੈ ਕਿ ਕਿਤੇ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਅੰਦੋਲਨ ਦੇ ਆਲੇ ਦੁਆਲੇ ਵਾਲੇ ਪਿੰਡਾਂ ਦੇ ਵਿੱਚ ਜਿਹੜੇ ਪੰਜਾਬ ਨਾਲੇ, ਖੇਤੀ ਨਾਲੇ, ਕਿਸਾਨੀ ਨਾਲੇ ਜਾਂ ਹੋਰ ਆਲੇ ਦੁਆਲੇ ਦੇ ਕਾਰੋਬਾਰਾਂ ਨਾਲ ਸੰਬੰਧਿਤ ਨੇ, ਉਹਨਾਂ ਦਾ ਕੋਈ ਰੋਸਾ ਤਾਂ ਨਹੀਂ ਪਨਪ ਰਿਹਾ। ਇਸ ਗੱਲ ਨੂੰ ਜਥੇਬੰਦੀਆਂ ਨੂੰ ਵੀ ਆਪਣੇ ਪੱਧਰ ਤੇ ਵਿਚਾਰਨ ਦੀ ਲੋੜ ਹੈ ਕਿ ਕਿਤੇ ਅਸੀਂ ਆਪਣੇ ਹੀ ਬੰਦਿਆਂ ਨੂੰ ਆਪਣੇ ਖਿਲਾਫ ਇੱਕ ਰੋਸੇ ਵਜੋਂ ਖੜਾ ਤਾਂ ਨਹੀਂ ਕਰ ਪਾ ਰਹੇ। ਇਹ ਵੀ ਇੱਕ ਪਹਿਲੂ ਵਿਚਾਰਨ ਵਾਲਾ ਹੈਗਾ। ਪਰ ਕਿਤੇ ਨਾ ਕਿਤੇ ਇਹ ਟਕਰਾਅ ਆਉਣ ਵਾਲੇ ਦਿਨਾਂ ਦੇ ਵਿੱਚ ਮੁਸ਼ਕਲ ਜ਼ਰੂਰ ਖੜੀ ਕਰ ਸਕਦਾ, ਕਿਉਂਕਿ ਇੱਕ ਧਿਰ ਕਹਿੰਦੀ ਹੈ ਕਿ ਆਮ ਆਦਮੀ ਪਾਰਟੀ ਦੇ ਭੇਜੇ ਹੋਏ ਏਜੰਟ ਨੇ, ਇੱਕ ਧਿਰ ਕਹਿੰਦੀ ਹੈ ਨਹੀਂ ਇਹ ਭਾਜਪਾ ਵਾਲੇ ਨੇ, ਇੱਕ ਧਿਰ ਕਹਿੰਦੀ ਹੈ ਵਪਾਰੀ ਨੇ, ਇੱਕ ਧਿਰ ਕਹਿੰਦੀ ਹੈ ਰੇਤ ਮਾਈਨਿੰਗ ਵਾਲੇ ਨੇ, ਤੇ ਦੂਜੀ ਧਿਰ ਕਹਿੰਦੀ ਹੈ ਅਸੀਂ ਆਮ ਕਿਸਾਨ ਆ, ਅਸੀਂ ਆਮ ਘਰਾਂ ਦੇ ਲੋਕ ਹਾਂ, ਅਸੀਂ ਆਲੇ ਦੁਆਲੇ ਇਲਾਕੇ ਦੇ ਲੋਕ ਹਾਂ, ਅਸੀਂ ਤਾਂ ਸਿਰਫ ਦੋ ਪਹੀਆ ਵਾਹਨ ਲਈ ਰਾਹ ਛਡਾਉਣ ਦੀ ਗੱਲ ਕਰਦੇ ਆਏ ਹਾਂ, ਅਸੀਂ ਪਹਿਲਾਂ ਐਪਲੀਕੇਸ਼ਨਾਂ ਦੇ ਚੁੱਕੇ ਹਾਂ, ਅਰਜ਼ੀਆਂ ਲਿਖ ਕੇ ਦੇ ਚੁੱਕੇ ਹਾਂ, ਉਹਦਾ ਜਵਾਬ ਨਹੀਂ ਦਿੰਦੇ। ਸੋ ਇਸ ਸਥਿਤੀ ਨੇ ਇੱਕ ਫਿਕਰਮੰਦੀ ਵਾਲਾ ਵੀ ਉਹ ਟਰੱਕ ਟਕਰਾਅ ਵਾਲਾ ਮਾਹੌਲ ਵੀ ਪੈਦਾ ਜ਼ਰੂਰ ਕਰ ਦਿੱਤਾ। ਸੋ ਇਸ ਤੇ ਜਥੇਬੰਦੀਆਂ ਨੂੰ ਗੰਭੀਰਤਾ ਨਾਲ ਸੋਚਣ ਦੀ ਲੋੜ ਹੈ। ਸੋਚਿਆ ਤਾਂ ਹੁਣ ਅਗਨੀਵੀਰ ਵਰਗੀ ਯੋਜਨਾ ਬਾਰੇ ਵੀ ਜਾ ਰਿਹਾ। ਕਹਿੰਦੇ ਜੀ ਅਗਨੀਵੀਰ ਯੋਜਨਾ ਦੇ ਉੱਤੇ ਮੁੜ ਕੇ ਵਿਚਾਰ ਕਰਨ ਦੀ ਤਿਆਰੀ ਚੱਲ ਰਹੀ ਹੈ ਕਿ ਮੋਦੀ ਸਰਕਾਰ ਅਗਨੀਵੀਰ ਯੋਜਨਾ ਦੇ ਵਿੱਚ ਕੀ ਬਦਲਾਅ ਕਰੇਗੀ, ਟ੍ਰੇਨਿੰਗ ਮਿਆਦ ਵੀ ਵਧੇਗੀ, ਫੌਜ ਦੇ ਵਿੱਚ ਪੱਕੇ ਹੋਣ ਦਾ, ਕਿਉਂਕਿ ਇਹ 'ਚ ਕਈ ਪੜਾਅ ਸੀ। ਜਦੋਂ ਇਹ ਯੋਜਨਾ ਲਿਆਂਦੀ ਗਈ ਤਦ ਇੰਜ ਪ੍ਰਚਾਰਿਆ ਗਿਆ ਕਿ ਲਓ ਵੀ ਨੌਜਵਾਨਾਂ ਲਈ ਇੱਕ ਨਵਾਂ ਰਾਹ ਖੁੱਲ ਰਿਹਾ ਰੁਜ਼ਗਾਰ ਦਾ, ਕੇਂਦਰ ਇੱਕ ਨਵੀਂ ਯੋਜਨਾ ਲਿਆ ਰਹੀ ਹੈ ਕਿ ਫੌਜ 'ਚ ਭਰਤੀ ਹੋਣ ਦਾ ਚਾਅ ਵੀ ਪੂਰਾ ਕਰੋ ਤੇ ਰਿਟਾਇਰ ਹੋ ਕੇ ਘਰੇ ਆ ਕੇ ਬਾਅਦ 'ਚ ਹੋਰ ਕੰਮ ਕਾਰ ਵੀ ਕਰੋ, ਇਕੱਠਾ ਇੰਨਾ ਪੈਸਾ ਮਿਲੂਗਾ। ਪਰ ਇਹ ਸਾਰਿਆਂ ਦੇ ਵਿੱਚ ਇਹ ਸਵਾਲ ਖੜਾ ਹੋਇਆ ਕਿ ਭਾਈ ਨਾ ਤਾਂ ਇੰਨੀ ਦੇਰ 'ਚ ਟ੍ਰੇਨਿੰਗ ਪੂਰੀ ਹੁੰਦੀ ਹੈ, ਨਾ ਇੰਨੀ ਦੇਰ 'ਚ ਫੌਜ ਲਈ ਉਹ ਮਤਲਬ ਨਿਪੁੰਨਤਾ ਆਉਂਦੀ ਹੈ ਜਿਹੜੀ ਬਾਰਡਰ ਤੇ ਹੋਣੀ ਚਾਹੀਦੀ ਹੈ, ਨਾ ਉਹ ਦੇਸ਼ ਭਾਵਨਾ ਵਾਲੀ ਹੈ ਉਹ ਕੁਰਬਾਨੀ ਵਾਲਾ ਜਜ਼ਬਾ ਇਸ ਤਰ੍ਹਾਂ ਪੈਦਾ ਹੁੰਦਾ। ਸੋ ਇਸ ਲਈ ਫੌਜ ਦੇ ਮਾਹਿਰਾਂ ਨੇ, ਰਿਟਾਇਰਡ ਵੱਡੇ ਵੱਡੇ ਅਧਿਕਾਰੀਆਂ ਨੇ ਪਰ ਸਵਾਲ ਖੜੇ ਕੀਤੇ। ਪਰ ਸਰਕਾਰ ਜਦੋਂ ਸਰਕਾਰ ਹੁੰਦੀ ਹੈ ਫਿਰ ਕਿੱਥੇ ਸੁਣਦੀ ਹੈ? ਨਰਿੰਦਰ ਮੋਦੀ ਹੋਰੀ ਇਸ ਗੱਲ ਤੇ ਸੁਣਨ ਲਈ ਤਿਆਰ ਨਹੀਂ ਸੀ, ਉਹਨਾਂ ਦੀ ਸਰਕਾਰ ਸੁਣਨ ਲਈ ਤਿਆਰ ਨਹੀਂ ਸੀ। ਪਰ ਆ ਲੰਘੀਆਂ ਆਮ ਚੋਣਾਂ ਦੇ ਵਿੱਚ ਵਿਰੋਧੀ ਧਿਰ ਨੇ ਇਸ ਨੂੰ ਮੁੱਦਾ ਬਣਾਇਆ ਤੇ ਮੁੱਦਾ ਵੀ ਇਸ ਕਦਰ ਬਣਿਆ ਕਿ ਹੱਥਾਂ ਪੈਰਾਂ ਤੱਕ ਦੀ ਪਈ। ਇਹਦਾ ਅਸਰ ਹਰੇਕ ਸੂਬੇ ਦੇ ਵਿੱਚ, ਖਾਸ ਕਰਕੇ ਜਿੱਥੋਂ ਵੱਡੀ ਗਿਣਤੀ 'ਚ ਫੌਜ ਦੇ ਜਵਾਨ ਨਿਕਲਦੇ ਨੇ, ਪੰਜਾਬ ਹੋਵੇ ਚਾਹੇ ਯੂਪੀ ਹੋਵੇ, ਉੱਥੇ ਦਿਖਿਆ ਤੇ ਉਹਦਾ ਅਸਰ ਸੀਗਾ ਕਿ ਸਰਕਾਰ ਨੂੰ ਫਿਰ ਇਸ ਮਸਲੇ ਤੇ ਗੌਰ ਕਰਨ ਬਾਰੇ ਸੋਚਣਾ ਪਿਆ। ਅਜੇ ਸੈਸ਼ਨ ਸ਼ੁਰੂ ਹੋਇਆ, ਸਰਕਾਰ ਅਜੇ ਥਾਂ ਜੀ ਬਣਾ ਰਹੀ ਹੈ, ਕਿਉਂਕਿ ਐਕਤੀ ਵਿਰੋਧੀ ਧਿਰ ਮਜ਼ਬੂਤ ਵੀ ਹੈ ਤੇ ਉਹ ਅੰਦਰ ਆਪ ਵੀ ਪੂਰੇ ਬਹੁਮਤ 'ਚ ਨਹੀਂ ਹੈ ਭਾਜਪਾ, ਇਸ ਲਈ ਵਿਸਾਖੀਆਂ ਦੇ ਸਹਾਰੇ ਆ। ਸੋ ਇਹ ਸਭ ਦੇ ਦਰਮਿਆਨ ਚਰਚਾ ਨਿਕਲ ਕੇ ਆਈ ਕਿ ਅਗਨੀਵੀਰ ਯੋਜਨਾ ਦੀਆਂ ਸੇਵਾਵਾਂ ਦੇ ਵਿੱਚ ਬਦਲਾਅ ਦੇ ਉੱਤੇ ਸਰਕਾਰ ਨੇ ਬਦਲਾਅ ਕਰਨ ਦੇ ਵਿਚਾਰ ਦੇ ਉੱਤੇ ਸਹਿਮਤੀ ਪ੍ਰਗਟਾਈ ਹੈ। ਕਹਿੰਦੇ ਅੰਦਰ ਖਾਤੇ ਦੀ ਚਰਚਾ ਤੁਰ ਪਈ ਹੈ ਕਿ ਅਗਨੀਵੀਰ ਯੋਜਨਾ ਦੇ ਉੱਤੇ ਮੁੜ ਕੇ ਵਿਚਾਰ ਕੀਤਾ ਜਾਵੇ। ਤਿੰਨ ਚਾਰ ਪੜਾਅ ਨੇ ਇਹਦੇ ਵਿੱਚ। ਸਭ ਤੋਂ ਪਹਿਲਾਂ ਟ੍ਰੇਨਿੰਗ ਵਾਲਾ ਪੜਾਅ ਹੈ। ਜੇ ਦੇਖਿਆ ਜਾਵੇ ਤਾਂ ਕਹਿੰਦੇ ਜੀ ਟ੍ਰੇਨਿੰਗ ਜਿਹੜੀ ਮਿਆਦ ਹੈ ਉਹ ਵਧਾਈ ਜਾ ਸਕਦੀ ਹੈ। ਛੇ ਮਹੀਨਿਆਂ ਦੀ ਮਿਆਦ ਸੀ ਜਿਹਨੂੰ ਸਾਲ ਤੋਂ ਡੇਢ ਸਾਲ ਕੀਤਾ ਜਾ ਸਕਦਾ। ਫਿਰ ਇਸੇ ਤਰ੍ਹਾਂ ਚਾਰ ਸਾਲ ਦੀ ਜਿਹੜੀ ਇਹ ਯੋਜਨਾ ਹੈ, ਮਤਲਬ ਚਾਰ ਸਾਲ ਇਹ ਫੌਜੀ ਰਹਿਣਾ ਤੁਸੀਂ, ਚਾਰ ਸਾਲ ਬਾਅਦ ਰਿਟਾਇਰ ਹੋ ਜਾਣਾ। ਅਗਲਾ ਕਹਿੰਦਾ ਕਿ ਕੁਵਾਰੇ ਦਾ ਕੁਵਾਰੇ ਰਿਟਾਇਰਮੈਂਟ 'ਚ ਆ ਜਾਊਗਾ ਬੰਦਾ। ਸੋ ਉਸ ਸਥਿਤੀ ਦੇ ਵਿੱਚ ਵੀ ਕਹਿੰਦੇ ਹੁਣ ਇਹਨੂੰ ਸੱਤ ਤੋਂ ਦਸ ਸਾਲ ਤੱਕ ਵਧਾਉਣ ਬਾਰੇ ਵੀ ਸੋਚਿਆ ਜਾ ਰਿਹਾ ਕਿ ਜਿਹੜੀ ਅਗਨੀਵੀਰ ਦੀ ਯੋਜਨਾ ਉਹਨੂੰ ਚਾਰ ਸਾਲ ਦੀ ਬਜਾਏ ਸੱਤ ਸਾਲ ਜਾਂ ਦਸ ਸਾਲ ਕਰ ਲਿਆ ਜਾਵੇ। ਇਸੇ ਤਰ੍ਹਾਂ ਜਿਹੜੀ ਇਹਨਾਂ ਚੋਂ ਪੱਚੀ ਪਰਸੈਂਟ ਸੀਗਾ ਕਿ ਸੌ ਭਰਤੀ ਹੋਏ, ਉਹਨਾਂ ਚੋਂ ਪੱਚੀਆਂ ਨੂੰ ਫੌਜ 'ਚ ਪੱਕਾ ਕਰ ਲਿਆ ਜਾਊਗਾ ਪਰਮਾਨੈਂਟ, ਪਚੱਤਰ ਘਰਾਂ ਨੂੰ ਤੋਰ ਦੇਣੇ। ਹੁਣ ਉਹਦੇ ਉੱਪਰ ਵੀ ਪੰਜਾਹ ਪਰਸੈਂਟ ਤੱਕ ਸਰਕਾਰ ਸੋਚ ਰਹੀ ਹੈ। ਸੋ ਇਸ ਪਹਿਲੂ ਤੇ ਜੇਕਰ ਬਦਲਾਅ ਹੁੰਦਾ ਤਾਂ ਇਹ ਵਿਰੋਧੀ ਧਿਰ ਆਪਣੀ ਪਿੱਠ ਥਪਥਪਾਊਗੀ, ਸਰਕਾਰ ਆਪਣੇ ਹਵਾਲੇ ਨਾਲ ਦਮ ਭਰੂਗੀ, ਪਰ ਇਹ ਦੇਸ਼ ਵਾਸੀਆਂ ਲਈ ਰਾਹਤ ਵਾਲੀ ਗੱਲ ਹੋਊਗੀ। ਪਰ ਫਿਰ ਵੀ ਫੌਜੀ ਮਾਹਿਰਾਂ ਦਾ ਕਹਿਣਾ ਹੈ ਜਾਂ ਫੌਜ ਦੇ ਰਿਟਾਇਰ ਅਧਿਕਾਰੀਆਂ ਦਾ ਕਹਿਣਾ ਹੈ ਕਿ ਇਸ ਯੋਜਨਾ ਦੀ ਕੀ ਲੋੜ ਹੈ ਜਾਂ ਨਹੀਂ, ਸਰਕਾਰ ਇਹਦੇ ਉੱਪਰ ਵੀ ਵਿਚਾਰ ਕਰੇ। ਵਿਚਾਰ ਕਰਨ ਵਾਲੇ ਤਾਂ ਇੱਕ ਹੋਰ ਪਹਿਲੂ ਬਹੁਤ ਗੰਭੀਰ ਹੈ ਜਨਾਬ। ਕਾਰਪੋਰੇਟ ਘਰਾਣਿਆਂ ਦੇ ਲਈ ਬੜਾ ਮੁੱਦਾ ਬਣਦਾ ਹੈ ਕਿ ਪੰਜਾਬ ਦੇ ਵਿੱਚ, ਦੇਸ਼ ਦੇ ਵਿੱਚ ਆਵਾਮ, ਆਮ ਜਨਤਾ, ਜਥੇਬੰਦੀਆਂ ਸਮਾਜਿਕ ਤੌਰ ਤੇ ਸਵਾਲ ਖੜਾ ਕਰਦੀਆਂ ਰਹੀਆਂ ਕਿ ਕੇਂਦਰ ਕਾਰਪੋਰੇਟ ਘਰਾਣਿਆਂ ਦੇ ਹੱਥਾਂ 'ਚ ਖੇਡਦਾ, ਪਰ ਕਹਿੰਦੇ ਕਾਰਪੋਰੇਟ ਘਰਾਣਿਆਂ ਦੇ ਹੱਥਾਂ 'ਚ ਕਿਸ ਕਦਰ ਖੇਡਦਾ, ਉਹਦੀ ਉਦਾਹਰਨ ਤੁਹਾਡੇ ਸਾਹਮਣੇ ਹੈ ਕਿ ਇੱਕ ਨੌਕਰੀ ਦੇ ਬਦਲੇ ਕਾਰਪੋਰੇਟ ਘਰਾਣਿਆਂ ਨੂੰ ਤਿੰਨ ਕਰੋੜ ਦੀ ਸਬਸਿਡੀ ਦਿੱਤੀ ਜਾ ਰਹੀ ਹੈ। ਕੁੱਲ ਪ੍ਰੋਜੈਕਟ ਢਾਈ ਅਰਬ ਡਾਲਰ ਦਾ ਤੇ ਉਹ 'ਚੋਂ ਦੋ ਅਰਬ ਡਾਲਰ ਮਾਫ ਕੀਤਾ ਜਾ ਰਿਹਾ। ਬਿਲਕੁਲ ਜੀ, ਮੇਰੇ ਮੂਹਰੇ ਇੱਕ ਰਿਪੋਰਟ ਪਈ ਹੈ, ਇਹ ਰਿਪੋਰਟ ਦਮ ਭਰਦੀ ਹੈ, ਅਨਿਲ ਜੈਨ ਹੋਰਾਂ ਦੀ ਹੈ ਇਹ ਮਤਲਬ ਲਿਖਤ ਹੈ ਜਿਹੜੀ ਇਹ ਦਮ ਭਰਦੀ ਹੈ ਕਿ ਇੱਕ ਨੌਕਰੀ ਕਾਰਪੋਰੇਟ ਘਰਾਣੇ ਦੇ ਵਿੱਚ, ਇੱਕ ਪ੍ਰੋਜੈਕਟ ਦੇ ਵਿੱਚ ਇੱਕ ਨੌਕਰੀ ਜਿਹੜੀ ਪੈਦਾ ਹੋਣੀ ਹੈ, ਉਹਦੇ ਬਦਲੇ ਸਰਕਾਰ ਨੇ ਉਹਨਾਂ ਨੂੰ ਤਿੰਨ ਕਰੋੜ ਦੋ ਲੱਖ ਦਾ ਹੈ ਸਬਸਿਡੀ ਮਾਫ ਕਰ ਦੇਣੀ ਹੈ, ਤਿੰਨ ਕਰੋੜ ਤੋਂ ਉੱਪਰ ਦੀ ਸਬਸਿਡੀ ਮਾਫ ਕਰ ਦੇਣੀ ਹੈ। ਆ ਲਓ, ਕਹਿੰਦੇ ਜੀ ਵਿਕਾਸ ਤੇ ਰੁਜ਼ਗਾਰ ਦੇ ਮੌਕੇ ਪੈਦਾ ਕਰਨ ਦੇ ਨਾਂ ਤੇ ਕੇਂਦਰ ਸਰਕਾਰ ਆਪਣੇ ਚਹੇਤੇ ਕਾਰਪੋਰੇਟ ਘਰਾਣਿਆਂ ਉੱਤੇ ਜਨਤਾ ਦਾ ਪੈਸਾ ਕਿਵੇਂ ਲੁਟਾ ਰਿਹਾ, ਇਹਦੀ ਉਦਾਹਰਣ ਸਾਡੇ ਸਾਹਮਣੇ ਹੈ। ਇੱਕ ਸਨਸਨੀਖੇਜ਼ ਤੇ ਹੈਰਾਨੀਜਨਕ ਤੱਥ ਉਸ ਸਮੇਂ ਸਾਹਮਣੇ ਆਏ ਜਦੋਂ ਕੇਂਦਰ ਦੇ ਮੰਤਰੀ ਨੇ ਖੁਲਾਸਾ ਕੀਤਾ, ਨਵੇਂ ਬਣੇ ਮੰਤਰੀ ਨੇ। ਇਹ ਅਸੀਂ ਦੋਸ਼ ਨਹੀਂ ਲਾ ਰਹੇ, ਕੋਈ ਵਿਰੋਧੀ ਧਿਰ ਦੋਸ਼ ਨਹੀਂ ਲਾ ਰਹੀ, ਮੌਜੂਦਾ ਨਵੀਂ ਨਰਿੰਦਰ ਮੋਦੀ ਹੋਰਾਂ ਦੀ ਤੀਜੀ ਪਾਰੀ ਦੀ ਸਰਕਾਰ ਦੇ ਵਿੱਚ ਮੰਤਰੀ ਬਣੇ ਉਹ ਦੋਸ਼ ਲਾ ਰਹੇ ਨੇ। ਮੌਜੂਦਾ ਉਦਯੋਗ, ਵੱਡਾ ਉਦਯੋਗ ਤੇ ਲੋਹਾ ਮੰਤਰੀ, ਸਟੀਲ ਮੰਤਰੀ ਐਚ ਡੀ ਕੁਮਾਰਾ ਸਵਾਮੀ, ਉਹਨਾਂ ਨੇ ਦਮ ਭਰਿਆ ਕਿ ਰੁਜ਼ਗਾਰ ਲੱਗਣ ਦੇ ਦੇਣ ਦੇ ਹਵਾਲੇ ਨਾਲ ਕਰੋੜਾਂ ਦੀ ਸਬਸਿਡੀ ਕਿਵੇਂ ਦਿੱਤੀ ਜਾਂਦੀ ਆ। ਕਹਿੰਦੇ ਗੁਜਰਾਤ 'ਚ ਇੱਕ ਹੈ ਸੈਮੀ ਕੰਡਕਟਰ ਦਾ ਪ੍ਰੋਜੈਕਟ ਲੱਗ ਰਿਹਾ। ਇਹ ਮੰਤਰੀ ਸਾਹਿਬ ਕਹਿ ਰਹੇ ਨੇ, ਐਚ ਡੀ ਕੁਮਾਰਾ ਸਵਾਮੀ ਜਿਹੜੇ ਲੋਹਾ, ਵੱਡਾ ਉਦਯੋਗ ਤੇ ਸਟੀਲ ਮੰਤਰੀ ਨੇ, ਉਹ ਕਹਿੰਦੇ ਜੀ ਗੁਜਰਾਤ ਦੇ ਵਿੱਚ ਇੱਕ ਕੰਪਨੀ ਲੱਗ ਰਹੀ ਹੈ ਸੈਮੀ ਕੰਡਕਟਰ ਦੀ, ਉਹ ਪ੍ਰੋਜੈਕਟ ਲੱਗਣ ਦੇ ਬਾਰੇ ਇਹ ਖੁਲਾਸਾ ਹੋ ਰਿਹਾ ਕਿ ਉਸ ਨੂੰ ਇੰਨੀ ਸਬਸਿਡੀ ਦਿੱਤੀ ਜਾ ਰਹੀ ਹੈ ਕਿ ਜੇ ਇੱਕ ਬੰਦੇ ਨੂੰ ਰੁਜ਼ਗਾਰ ਮਿਲੂਗਾ ਤਾਂ ਕੰਪਨੀ ਨੂੰ, ਇਹ ਸੈਮੀ ਪ੍ਰੋਜੈਕਟ ਸੈਮੀ ਕੰਡਕਟਰ ਲਾਉਣ ਵਾਲੀ ਕੰਪਨੀ ਨੂੰ ਤਿੰਨ ਕਰੋੜ ਦੀ ਸਬਸਿਡੀ ਮਿਲ ਜੂਗੀ। ਹੁਣ ਤੁਸੀਂ ਇਹਨੂੰ ਸਮਝੋ ਕਿਵੇਂ ਹੈ। ਉਹ ਕਹਿੰਦੇ ਜੀ ਜਿਹੜਾ ਕੁੱਲ ਪ੍ਰੋਜੈਕਟ ਆ ਉਹਦੀ ਲਾਗਤ ਹੈ ਜਿਹੜੀ ਉਹ ਲਗਭਗ ਢਾਈ ਅਰਬ ਡਾਲਰ ਹੈ। ਕੁੱਲ ਪ੍ਰੋਜੈਕਟ ਦੀ ਲਾਗਤ ਢਾਈ ਅਰਬ ਡਾਲਰ ਹੈ ਤੇ ਇਹਦੇ ਵਿੱਚ ਪੰਜ ਹਜ਼ਾਰ ਬੰਦੇ ਦਾ ਰੁਜ਼ਗਾਰ ਪੈਦਾ ਹੋਣਾ ਤੇ ਪੰਜ ਹਜ਼ਾਰ ਰੁਜ਼ਗਾਰ ਦੇ ਹਵਾਲੇ ਨਾਲ ਕਹਿੰਦੇ ਜਿਨ੍ਹਾਂ ਨੂੰ ਦੋ ਅਰਬ ਡਾਲਰ ਦੀ ਸਬਸਿਡੀ ਮਿਲ ਜਾਣੀ ਹੈ। ਢਾਈ ਅਰਬ ਡਾਲਰ ਚੋਂ ਦੋ ਅਰਬ ਡਾਲਰ ਦੀ ਸਬਸਿਡੀ ਮਿਲ ਗਈ। ਕਹਿੰਦੇ ਪੰਜ ਹਜ਼ਾਰ ਬੰਦੇ ਦੇ ਹਿਸਾਬ ਨਾਲ ਜਿੰਨੀ ਇਹ ਸਬਸਿਡੀ ਆ, ਇਹਦਾ ਮਤਲਬ ਇੱਕ ਇੱਕ ਬੰਦੇ ਦੀ ਨੌਕਰੀ ਦੇ ਪਿੱਛੇ ਤਿੰਨ ਕਰੋੜ ਦੋ ਲੱਖ ਦੀ, ਤਿੰਨ ਪੁਆਇੰਟ ਦੋ ਕਰੋੜ ਦੀ ਸਬਸਿਡੀ ਮਿਲ ਰਹੀ ਆ। ਸੋ ਇਹ ਖੇਲਾ ਜਿਹੜਾ ਹੈਗਾ ਕਹਿੰਦੇ ਸਵਾਲ ਪੈਦਾ ਕਰਦਾ ਕਿ ਕਾਰਪੋਰੇਟ ਘਰਾਣਿਆਂ ਨੂੰ ਕਿਵੇਂ ਲੁਟਾਇਆ ਜਾ ਰਿਹਾ, ਕਿਵੇਂ ਉਹਨਾਂ ਦੀ ਮੌਜ ਕਰਾਈ ਜਾ ਰਹੀ ਹੈ। ਪਹਿਲਾਂ ਵੀ ਨਰਿੰਦਰ ਮੋਦੀ ਸਰਕਾਰ ਦੇ ਉੱਤੇ ਦੇਸ਼ ਕਾਰਪੋਰੇਟ ਘਰਾਣਿਆਂ ਨੂੰ ਸੌਂਪਣ ਦੇ ਹਵਾਲੇ ਨਾਲ, ਅੰਬਾਨੀ ਅਡਾਨੀਆਂ ਦੇ ਹਵਾਲੇ ਨਾਲ ਵੱਡੇ ਦੋਸ਼ ਲੱਗਦੇ ਰਹੇ ਨੇ, ਜਿਹਦੀ ਹੁਣ ਇਹ ਤੱਥਾਂ ਭਰੀ ਰਿਪੋਰਟ ਹੈ ਨਾ ਅਨਿਲ ਜੈਨ ਹੋਰਾਂ ਦੀ ਲਿਖਤ ਦੇ ਵਿੱਚ, ਤੇ ਜਿਹੜੇ ਖੁਦ ਉਹਨਾਂ ਦੇ ਮੰਤਰੀ ਨੇ ਕੁਮਾਰਾ ਸਵਾਮੀ, ਉਹਨਾਂ ਨੇ ਖੁਦ, ਕੁਮਾਰਾ ਸਵਾਮੀ ਕਰਨਾਟਕਾ ਦੇ ਸਾਬਕਾ ਮੁੱਖ ਮੰਤਰੀ ਰਹੇ ਨੇ, ਜਨਤਾ ਦਲ ਯੂ ਦੇ ਆਗੂ ਨੇ, ਇਸ ਸਮੇਂ ਨਰਿੰਦਰ ਮੋਦੀ ਸਰਕਾਰ ਦੇ ਵਿੱਚ ਕੇਂਦਰੀ ਮੰਤਰੀ ਦੇ ਅਹੁਦੇ ਤੇ ਨੇ ਹੈਂ, ਤੇ ਉਹ ਤੋਂ ਬਾਅਦ ਉਹ ਆਪਣੇ ਗ੍ਰਹਿ ਸੂਬੇ ਪਹੁੰਚੇ ਸੀ। ਉੱਥੇ ਉਹਨਾਂ ਨੇ ਬੰਗਲੁਰੂ 'ਚ ਆਪਣੀ ਇਸ ਗੱਲ ਦਾ ਖੁਲਾਸਾ ਕੀਤਾ, ਆਪਣੀ ਪਾਰਟੀ ਦੇ ਦਫ਼ਤਰ 'ਚ ਆਪਣੇ ਵਰਕਰਾਂ 'ਚ ਖੁਲਾਸਾ ਕੀਤਾ ਕਿ ਮੈਂ ਤਾਂ ਰਿਪੋਰਟ ਦੇਖ ਕੇ ਹੈਰਾਨ ਰਹਿ ਗਿਆ ਕਿ ਅਜਿਹੀ ਕੰਪਨੀਆਂ ਨੂੰ ਪ੍ਰੋਜੈਕਟ ਦਿੱਤੇ ਜਾ ਰਹੇ ਨੇ, ਉਹਦੇ ਬਦਲੇ ਇੰਨੀ ਇੰਨੀ ਕਰੋੜ ਦੀ ਸਬਸਿਡੀ। ਇਹ ਪੈਸਾ ਕਿਹਦਾ ਜਿਹੜਾ ਮਾਫ ਕੀਤਾ ਜਾ ਰਿਹਾ? ਮਤਲਬ ਇੱਥੇ ਖੇਲ ਖੜਾ ਤੇ ਰੁਜ਼ਗਾਰ ਦੇ ਖੇਲ ਦੇ ਹਵਾਲੇ ਨਾਲ ਕਰੋੜਾਂ ਲੋਕਾਂ ਦਾ ਪੈਸਾ ਕਿਵੇਂ ਲੁਟਾਇਆ ਜਾ ਰਿਹਾ, ਇਹ ਆਪਣੇ ਆਪ ਸਵਾਲ ਹੈ। ਇਸ ਲਈ ਇੱਕ ਨੌਕਰੀ ਤੇ ਤਿੰਨ ਕਰੋੜ ਦੀ ਸਬਸਿਡੀ, ਵਾਹ ਮੋਦੀ ਸਰਕਾਰ। ਤੁਸੀਂ ਵੇਖਦੇ ਰਹੋ global punjab tv. ਬਹੁਤ ਬਹੁਤ ਸ਼ੁਕਰੀਆ।